ਖੁਸ਼ਵੰਤ ਸਿੰਘ ਦੇ ਨਾਵਲ ਰੰਨਾ ਵਿੱਚ ਧੰਨਾ ਦੇ ਪਹਿਲੇ ਭਾਗ ਮੋਹਨ ਕੁਮਾਰ ਦੀ ਗੁਪਤ ਜ਼ਿੰਦਗੀ ਦਾ ਅਗਲਾ ਅੰਕ 3, ਰੇਵਾੜੀ ਤੋਂ ਖ਼ਤ। ਐਤਵਾਰ ਵਾਲੇ ਦਿਨ ਮੋਹਨ ਨੇ ਦਾ ਟਾਈਮਜ਼ ਆਫ ਇੰਡੀਆ ਅਤੇ ਦਾ ਇੰਡੀਅਨ ਐਕਸਪ੍ਰੈਸ ਦੇ ਸ਼ਾਦੀਆਂ ਦੇ ਕਾਲਮ ਤੇ ਨਜ਼ਰ ਮਾਰੀ। ਦੋਵਾਂ ਵਿੱਚ ਹੀ 4 ਤੋਂ 6 ਸਫ਼ੇ ਇਹਨਾਂ ਨਾਲ ਭਰੇ ਹੋਏ ਸਨ। ਇਹਨਾਂ ਵਿੱਚ ਜਾਤ ਪਾਤ ਅਤੇ ਹੋਰ ਵਖਰੇਵਿਆਂ ਦੇ ਵੱਖਰੇ ਸਿਰਲੇਖ ਲੱਗੇ ਹੋਏ ਸਨ। ਸਭ ਤੋਂ ਵੱਡੀ ਗਿਣਤੀ ਹਿੰਦੂਆਂ ਦੀ ਸੀ, ਜਿਸ ਵਿੱਚ ਬਾਹਮਣਾਂ, ਖੱਤਰੀਆਂ ਤੇ ਵੈਸ਼ਾਂ ਲਈ ਵੱਖੋ ਵੱਖਰੇ ਕਾਲਮ ਸਨ। ਸਭ ਤੋਂ ਵੱਧ ਜ਼ੋਰ ਉਪਜਾਤਾਂ ਉੱਤੇ ਦਿੱਤਾ ਗਿਆ ਸੀ। ਇਹਨਾਂ ਵਿੱਚੋਂ ਕਈ ਜੈਣੀ ਸਨ, ਜਿਨ੍ਹਾਂ ਦੀ ਅੱਗੋਂ ਦਿਗੰਬਰਾਂ, ਸਵੈਤਾਂਬਰਾਂ ਅਤੇ ਸਥਾਨਕ ਵਾਸੀਆਂ ਵਿਚਕਾਰ ਵੰਡ ਕੀਤੀ ਗਈ ਸੀ। ਸਿੱਖਾਂ ਦੀ ਵੰਡ ਜੱਟਾਂ, ਖੱਤਰੀਆਂ ਤੇ ਰੋੜਿਆਂ ਵਿੱਚ ਕੀਤੀ ਗਈ ਸੀ। ਈਸਾਈ ਕੈਥੋਲਿਕਾਂ, ਮੈਥੋਡਿਸਟਾਂ, ਸੀਰੀਆਈ ਕ੍ਰਿਸਚੀਅਨਾਂ ਅਤੇ ਪ੍ਰੈਸਬੀਟੇਰੀਆਂ ਵਿਚਕਾਰ ਵੰਡੇ ਹੋਏ ਸਨ। ਕੁਝ ਮੁਸਲਮਾਨ ਵੀ ਸੁੰਨੀਆਂ, ਸ਼ੀਆਂ, ਗੋਹਰਾ, ਖੋਜਾ ਤੇ ਇਸਮਾਇਲੀਆਂ ਵਿੱਚ ਵੰਡੇ ਹੋਏ ਸਨ। ਜਿੰਨਾ ਛੋਟਾ ਭਾਈਚਾਰਾ ਹੁੰਦਾ, ਓਨੇ ਹੀ ਜਾਤ ਗੋਤ ਹੁੰਦੇ। ਵਿਆਹ ਦੇ ਇਸ਼ਤਿਹਾਰਾਂ ਵਿੱਚ ਸਭ ਤੋਂ ਉੱਪਰ NRI ਯਾਨੀ ਵਿਦੇਸ਼ਾਂ ਵਿੱਚ ਰਹਿੰਦੇ ਭਾਰਤੀ ਹੁੰਦੇ, ਜਿਨ੍ਹਾਂ ਵਿੱਚ ਉਹਨਾਂ ਦੇ ਪੌਂਡਾਂ, ਡਾਲਰਾਂ ਦੀ ਰਕਮ ਰੁਪਇਆਂ ਵਿੱਚ ਗੁਣਾ ਕਰਕੇ ਲਿਖੀ ਹੁੰਦੀ। ਉਹਨਾਂ ਵਿੱਚ ਵੀ ਆਪਣੇ ਫਿਰਕੇ ਤੇ ਜਾਤ ਦੀਆਂ ਕੁੜੀਆਂ ਦੀ ਹੀ ਭਾਲ ਦੀ ਮੰਗ ਕੀਤੀ ਗਈ ਸੀ। ਸਭ ਤੋਂ ਵੱਧ ਇਸ ਦੀ ਮੰਗ ਹੁੰਦੀ ਕਿ ਕੁੜੀਆਂ ਕੰਜਕੁਆਰੀਆਂ ਹੋਣ। ਉਹ ਖੁਦ ਇਹਨਾਂ ਕਾਲਮਾਂ ਵਿੱਚ ਕਿੱਥੇ ਫਿੱਟ ਬੈਠਦਾ ਸੀ। ਉਸਨੇ ਸ਼ਾਦੀ ਦੀ ਤਾਂ ਪੇਸ਼ਕਸ਼ ਨਹੀਂ ਸੀ ਕੀਤੀ, ਸਗੋਂ ਇੱਕ ਕਿਸਮ ਦੀ ਰਖੇਲ ਦੀ ਮੰਗ ਕੀਤੀ ਸੀ। ਪਰ ਉਸ ਦਾ ਇਸ਼ਤਿਹਾਰ ਦੋਵਾਂ ਹੀ ਅਖਬਾਰਾਂ ਵਿੱਚ ਇਹਨਾਂ ਕਾਲਮਾਂ ਦੇ ਅਖੀਰ ਵਿੱਚ ਛਪਿਆ ਹੋਇਆ ਸੀ ਅਤੇ ਇਸ ਉੱਤੇ ਫੁਟਕਲ ਦਾ ਸਿਰਲੇਖ ਲਿਖਿਆ ਹੋਇਆ ਸੀ। ਇਸ ਥਾਂ ਉੱਤੇ ਸਿਰਫ ਉਸੇ ਦਾ ਹੀ ਇਸ਼ਤਿਹਾਰ ਛਪਿਆ ਸੀ। ਇਸ ਕਾਰਨ ਹੋਰ ਸਾਰੇ ਇਸ਼ਤਿਹਾਰਾਂ ਨਾਲੋਂ ਇਸ ਇਸ਼ਤਿਹਾਰ ਵੱਲ ਸਭ ਦਾ ਧਿਆਨ ਜਾਣਾ ਸੀ। ਕਈ ਲੋਕ ਤਾਂ ਇਸ ਗੱਲ ਉੱਤੇ ਇਤਰਾਜ਼ ਕਰਨਗੇ ਕਿ ਭਾਰਤ ਵਰਗੇ ਪੁਰਾਣੀਆਂ ਰਵਾਇਤਾਂ ਵਾਲੇ ਦੇਸ਼ ਵਿੱਚ ਇਸ ਤਰ੍ਹਾਂ ਦੇ ਇਸ਼ਤਿਹਾਰ ਛਾਪੇ ਜਾ ਰਹੇ ਹਨ। ਭਾਰਤੀਆਂ ਵੱਲੋਂ ਸ਼ਾਦੀ ਦੀ ਸੰਸਥਾ ਨੂੰ ਜੀਵਨ ਭਰ ਦਾ ਪਵਿੱਤਰ ਬੰਧਨ ਮੰਨਿਆ ਜਾਂਦਾ ਹੈ। ਮੋਹਨ ਨੇ ਸੋਚਿਆ ਕਿ ਜੇ ਉਸ ਦੇ ਪਿਤਾ ਹੁੰਦੇ ਤਾਂ ਇਸ ਬਾਰੇ ਕੀ ਸੋਚਦੇ, ਜਾਂ ਫਿਰ ਲਾਲਾ ਅਚਿੰਤ ਰਾਮ ਅਤੇ ਉਸ ਦੀ ਮੋਟੀ ਕ੍ਰਿਸਮਸ ਦੇ ਦਰਖਤ ਵਰਗੀ ਪਤਨੀ ਕੀ ਸੋਚਦੀ ਅਤੇ ਸੋਨੂ ਇਸ ਬੇਹੁਰਮਤੀ ਉੱਤੇ ਕੀ ਪ੍ਰਤੀਕਰਮ ਕਰੇਗੀ। ਔਰਤਾਂ ਨੂੰ ਆਦੀ ਸਬੰਧ ਬਣਾਉਣ ਲਈ ਸੱਦਾ ਦੇਣਾ ਬੇਹੁਰਮਤੀ ਹੀ ਤਾਂ ਸੀ। ਮੋਹਨ ਨੂੰ ਆਸ ਨਹੀਂ ਸੀ ਕਿ ਕੋਈ ਜਵਾਬ ਆਵੇਗਾ, ਪਰ ਉਹਨੇ ਹਾਲੇ ਤੱਕ ਦਿਲ ਨਹੀਂ ਸੀ ਛੱਡਿਆ। ਧੰਨੋ ਉਸ ਦੀ ਸੇਵਾ ਵਿੱਚ ਹਾਜ਼ਰ ਰਹਿੰਦੀ ਸੀ। ਉਹਨੇ ਆਪਣੇ ਆਪ ਨੂੰ ਕਿਹਾ ਕਿ ਕਲਪਨਾ ਵਿਚਲੀਆਂ 10 ਔਰਤਾਂ ਦੀ ਥਾਂ ਬਿਸਤਰੇ ਵਿਚਲੀ ਇੱਕ ਔਰਤ ਜ਼ਿਆਦਾ ਮਹੱਤਵ ਰੱਖਦੀ ਹੈ। ਪਹਿਲੀ ਚਿੱਠੀ ਐਸੇ ਥਾਂ ਤੋਂ ਆਈ ਜਿਸ ਦੀ ਭੋਰਾ ਵੀ ਆਸ ਨਹੀਂ ਸੀ। ਇਹ ਇਸ਼ਤਿਹਾਰ ਵਿੱਚ ਦਿੱਤੇ ਗਏ ਪੋਸਟ ਆਫਿਸ ਬਾਕਸ ਨੰਬਰ ਰਾਹੀਂ ਨਹੀਂ ਸੀ ਆਈ, ਸਗੋਂ ਇਸ ਉੱਤੇ ਉਸ ਦਾ ਨਾਂ ਤੇ ਘਰ ਦਾ ਪਤਾ ਲਿਖਿਆ ਹੋਇਆ ਸੀ। ਇਸ ਉੱਤੇ ਸਿਰਫ ਇੱਕੋ ਸ਼ਬਦ ਲਿਖਿਆ ਹੋਇਆ ਸੀ, ਹਰਾਮਜ਼ਾਦਾ। ਭਾਵੇਂ ਇਹ ਅੱਖਰ ਟਾਈਪ ਕੀਤਾ ਹੋਇਆ ਸੀ। ਮੋਹਨ ਨੂੰ ਪਤਾ ਲੱਗਿਆ ਕਿ ਇਹ ਉਸ ਦੀ ਪਤਨੀ ਨੇ ਭੇਜਿਆ ਸੀ। ਉਸ ਨੂੰ ਆਪਣੇ ਅੰਦਰ ਗੁੱਸੇ ਦੀ ਲਹਿਰ ਉੱਠਦੀ ਜਾਪੀ। ਉਹਨੇ ਇਹ ਚਿੱਠੀ ਤਰੋੜੀ ਮਰੋੜੀ ਅਤੇ ਕੂੜੇਦਾਨ ਵਿੱਚ ਸੁੱਟਦੇ ਹੋਏ ਉੱਚੀ ਆਵਾਜ਼ ਵਿੱਚ ਕੁੱਤੀ ਕਿਹਾ।
ਉਸ ਨੂੰ ਇਸ ਦਾ ਪਤਾ ਹੋਣਾ ਚਾਹੀਦਾ ਸੀ। ਸੋਨੂ ਦੀ ਆਦਤ ਸੀ ਕਿ ਐਤਵਾਰ ਦਾ ਦਿਨ ਉਹ ਸ਼ਾਦੀ ਦੇ ਕਾਲਮ ਪੜ੍ਹਦਿਆਂ ਬਿਤਾਉਂਦੀ ਸੀ। ਉਹ ਇੱਕ ਤੋਂ ਬਾਅਦ ਇੱਕ ਇਸ਼ਤਿਹਾਰ ਪੜ੍ਹਦੀ ਤੇ ਖੁਸ਼ੀ ਨਾਲ ਹੱਸਦੀ। ਅਕਸਰ ਹੀ ਉਹ ਪੁੱਛਦੀ, ਕੀ ਤੈਨੂੰ ਪਤਾ ਹੈ ਘੱਗਾ ਮੰਮਾ ਵਿੱਚ ਚੰਗੀ ਦਾ ਕੀ ਮਤਲਬ ਹੈ? ਅਤੇ ਆਪ ਹੀ ਜਵਾਬ ਦਿੰਦੀ, ਇਸ ਦਾ ਮਤਲਬ ਹੈ ਘਰੇਲੂ ਮਾਮਲੇ। ਅਤੇ ਜੱਜਾ ਤੇ ਦੱਦਾ ਦੀ ਕੋਈ ਸ਼ਰਤ ਨਹੀਂ ਦਾ ਮਤਲਬ ਹੈ ਕਿ ਦਾਜ ਅਤੇ ਜਾਤ ਦੀ ਕੋਈ ਸ਼ਰਤ ਨਹੀਂ। ਸਾਰੇ ਮਰਦਾਂ ਨੂੰ ਗੋਰੇ ਰੰਗ ਦੀਆਂ ਲਾੜੀਆਂ ਚਾਹੀਦੀਆਂ ਹਨ ਅਤੇ ਉਹ ਵੀ ਕੁਆਰੀਆਂ। ਉਹ ਅਕਸਰ ਹੀ ਕਿਹਾ ਕਰਦੀ, ਸਾਰੀਆਂ ਕੰਜਕਾਂ ਹੀ ਕੁਆਰੀਆਂ ਹਨ, ਪਰ ਸਾਰੀਆਂ ਕੁਆਰੀਆਂ ਹੀ ਨਹੀਂ। ਪਤੀ ਦੀ ਮੰਗ ਕਰਨ ਵਾਲੀ ਕੋਈ ਵੀ ਕੁੜੀ ਇਹ ਨਹੀਂ ਲਿਖਦੀ ਕਿ ਐਸਾ ਮੁੰਡਾ ਚਾਹੀਦਾ ਜਿਹੜਾ ਇਸ ਤੋਂ ਪਹਿਲਾਂ ਕਿਸੇ ਔਰਤ ਨਾਲ ਨਾ ਸੁੱਤਾ ਹੋਵੇ। ਇੱਕ ਦੋ ਵਾਰੀ ਉਹਨੇ ਕੁਝ ਇਸ਼ਤਿਹਾਰਾਂ ਦੇ ਜਵਾਬ ਵੀ ਦਿੱਤੇ ਸਨ, ਜਿਨ੍ਹਾਂ ਵਿੱਚ ਆਪਣੀ ਤਸਵੀਰ ਵੀ ਭੇਜੀ ਸੀ, ਪਰ ਪਤਾ ਉਸਨੇ ਆਪਣੀਆਂ ਸਹੇਲੀਆਂ ਦਾ ਦਿੱਤਾ ਸੀ। ਉਹ ਇਸ ਤਰੀਕੇ ਨਾਲ ਮੌਜ ਮੇਲਾ ਕਰਨਾ ਚਾਹੁੰਦੀ ਸੀ। ਇਸ ਇਸ਼ਤਿਹਾਰ ਵਿੱਚ ਮੋਹਨ ਨੇ ਆਪਣਾ ਜੋ ਵੇਰਵਾ ਦਿੱਤਾ ਸੀ, ਉਸ ਨਾਲ ਸੋਨੂ ਨੂੰ ਤੁਰੰਤ ਪਤਾ ਲੱਗ ਜਾਣਾ ਸੀ ਕਿ ਇਹ ਇਸ਼ਤਿਹਾਰ ਉਸਦੇ ਗੁੰਡੇ ਸਾਬਕਾ ਪਤੀ ਦਾ ਹੀ ਹੈ, ਜਿਹੜਾ ਸੈਕਸ ਦੀ ਖਰੀਦਦਾਰੀ ਕਰਨਾ ਚਾਹੁੰਦਾ ਹੈ। 4 ਦਿਨ ਮਗਰੋਂ ਦਾ ਟਾਈਮਜ਼ ਆਫ ਇੰਡੀਆ ਵੱਲੋਂ ਉਹਦੇ ਘਰ ਦੇ ਪਤੇ ਉੱਤੇ ਪਹਿਲੀ ਚਿੱਠੀ ਭੇਜੀ ਗਈ। 2 ਸਫ਼ੇ ਦੀ ਚਿੱਠੀ ਦੇ ਨਾਲ 35 ਸਾਲਾਂ ਦੀ ਇੱਕ ਪੱਕੇ ਰੰਗ ਦੀ ਔਰਤ ਦੀ ਤਸਵੀਰ ਵੀ ਸੀ। ਇਸ ਤਸਵੀਰ ਵਿੱਚ ਕੇਵਲ ਉਸ ਔਰਤ ਦਾ ਚਿਹਰਾ ਨਜ਼ਰ ਆਉਂਦਾ ਸੀ। ਉਹਦੇ ਭਰਵੇਂ ਕਾਲੇ ਵਾਲਾਂ ਦਾ ਜੂੜਾ ਕੀਤਾ ਹੋਇਆ ਸੀ, ਭਾਰੇ ਸ਼ੀਸ਼ੇ ਵਾਲੀਆਂ ਐਨਕਾਂ ਲੱਗੀਆਂ ਸਨ, ਅੱਖਾਂ ਛੋਟੀਆਂ ਸਨ, ਮੱਥੇ ਉੱਤੇ ਬਿੰਦੀ ਸੀ, ਨੱਕ ਦੇ ਖੱਬੇ ਪਾਸੇ ਹੀਰੇ ਦਾ ਕੋਕਾ ਪਾਇਆ ਹੋਇਆ ਸੀ ਅਤੇ ਚਿਹਰੇ ਉੱਤੇ ਇਸ ਤਰ੍ਹਾਂ ਦਾ ਪ੍ਰਭਾਵ ਸੀ ਜਿਸ ਤਰ੍ਹਾਂ ਪਾਸਪੋਰਟ ਦੀਆਂ ਤਸਵੀਰਾਂ ਵਿੱਚ ਹੁੰਦਾ ਹੈ। ਇਹ ਪਤਾ ਕਰਨਾ ਸੰਭਵ ਨਹੀਂ ਸੀ ਕੋਈ ਲੰਬੀ ਸੀ ਜਾਂ ਛੋਟੀ, ਭਾਰੀਆਂ ਛਾਤੀਆਂ ਵਾਲੀ ਸੀ ਜਾਂ ਪਤਲੀ। ਸ਼ਾਇਦ ਖੱਤ ਵਿੱਚੋਂ ਉਹਦੇ ਬਾਰੇ ਕੁਝ ਪਤਾ ਲੱਗੇ। ਉਹਨੇ ਪੜ੍ਹਨਾ ਸ਼ੁਰੂ ਕੀਤਾ। ਡੀਅਰ ਸਰ, ਇਹ ਖੱਤ ਦਾ ਟਾਈਮਜ਼ ਆਫ ਇੰਡੀਆ the Sunday edition ਵਿੱਚ ਦਿੱਤੇ ਗਏ ਤੁਹਾਡੇ ਇਸ਼ਤਿਹਾਰ ਦੇ ਜਵਾਬ ਵਿੱਚ ਲਿਖਿਆ ਜਾ ਰਿਹਾ ਹੈ। ਤੁਹਾਨੂੰ ਤਜਰਬੇ ਦੇ ਆਧਾਰ ਤੇ ਕਿਸੇ ਔਰਤ ਦੇ ਸਾਥ ਦੀ ਲੋੜ ਹੈ। ਮੈਂ ਵੀ ਇਸੇ ਆਧਾਰ ਉੱਤੇ ਹੀ ਕਿਸੇ ਮਰਦ ਸਾਥੀ ਦੀ ਭਾਲ ਕਰ ਰਹੀ ਹਾਂ। ਤੁਸੀਂ ਤਲਾਕਸ਼ੁਦਾ ਹੋ ਅਤੇ 2 ਬੱਚਿਆਂ ਦੇ ਬਾਪ ਹੋ। ਮੈਂ ਵੀ ਤਲਾਕਸ਼ੁਦਾ ਤੇ 11 ਸਾਲ ਦੇ ਇੱਕ ਬੇਟੇ ਦੀ ਮਾਂ ਹਾਂ, ਜਿਹੜਾ ਮਸੂਰੀ ਦੇ ਇੱਕ ਸਕੂਲ ਵਿੱਚ ਪੜ੍ਹਦਾ ਹੈ। ਮੇਰੀ ਕੈਨੇਡਾ ਦੇ ਇੱਕ ਪ੍ਰਵਾਸੀ ਭਾਰਤੀ ਨਾਲ ਅਰੇਂਜਡ ਸ਼ਾਦੀ ਹੋਈ ਸੀ। ਇੱਕ ਮਹੀਨਾ ਵੀ ਨਾ ਚੱਲੀ। ਮੈਨੂੰ ਪਤਾ ਲੱਗਾ ਕਿ ਟੋਰਾਂਟੋ ਵਿੱਚ ਪਹਿਲਾਂ ਵੀ ਉਹਦੀ ਪਤਨੀ ਮੌਜੂਦ ਹੈ। ਭਾਰਤ ਵਿੱਚ ਧੋਖਾਧੜੀ ਤੇ 2 ਵਿਆਹ ਕਰਨ ਦੇ ਦੋਸ਼ ਹੇਠ ਮੁਕੱਦਮਾ ਭੁਗਤਣ ਦੀ ਥਾਂ ਉਹ ਇੱਕਦਮ ਗੁੰਮ ਹੋ ਗਿਆ। ਮੈਂ ਅੰਗਰੇਜ਼ੀ ਸਾਹਿਤ ਵਿੱਚ ਡਾਕਟਰੀ ਦੀ ਡਿਗਰੀ ਹਾਸਲ ਕੀਤੀ ਅਤੇ ਇੱਕ ਸਥਾਨਕ ਕਾਲਜ ਵਿੱਚ BA ਦੇ ਵਿਦਿਆਰਥੀਆਂ ਨੂੰ ਪੜ੍ਹਾਉਂਦੀ ਹਾਂ। ਮੈਨੂੰ ਕਾਲਜ ਵੱਲੋਂ ਫਲੈਟ ਮਿਲਿਆ ਹੋਇਆ। ਜੇ ਸਹਿਮਤੀ ਹੋਵੇ ਤਾਂ ਮੈਂ ਕੁਝ ਮਹੀਨੇ ਦੀ ਛੁੱਟੀ ਲੈ ਸਕਦੀ ਹਾਂ ਤੇ ਅਸੀਂ ਇਕੱਠੇ ਰਹਿ ਸਕਦੇ ਹਾਂ। ਮੈਂ ਦੁਬਾਰਾ ਸ਼ਾਦੀ ਨਹੀਂ ਕਰਨਾ ਚਾਹੁੰਦੀ ਕਿਉਂਕਿ ਹੋ ਸਕਦਾ ਹੈ ਕਿ ਮੇਰਾ ਪੁੱਤਰ ਇਸ ਨੂੰ ਪਸੰਦ ਨਾ ਕਰੇ। ਮੈਂ ਚਾਹੁੰਦੀ ਹਾਂ ਕਿ ਆਪਣੇ ਪੁੱਤਰ ਲਈ ਜੋ ਬਣਦਾ ਕਰ ਸਕਾਂ। ਤੁਸੀਂ ਮੈਨੂੰ ਜੋ ਕੁਝ ਵੀ ਦਿਓਗੇ ਉਹ ਮੇਰੇ ਪੁੱਤਰ ਨੂੰ ਬਿਹਤਰ ਸਿੱਖਿਆ ਦੇਣ ਵਿੱਚ ਮਦਦ ਕਰੇਗਾ। ਜਿਵੇਂ ਤੁਸੀਂ ਮੰਗ ਕੀਤੀ ਹੈ, ਮੈਂ ਆਪਣੀ ਤਸਵੀਰ ਭੇਜ ਰਹੀ ਹਾਂ। ਠੀਕ ਗੱਲ ਇਹੀ ਰਹੇਗੀ, ਜੇ ਤੁਸੀਂ ਮੈਨੂੰ ਸੱਦਾ ਦੇਣ ਦਾ ਫੈਸਲਾ ਕਰੋ ਤਾਂ ਮੁੜਦੀ ਡਾਕ ਆਪਣੀ ਤਸਵੀਰ ਵੀ ਭੇਜੋ। ਤੁਹਾਡੀ ਪੂਰੀ ਤਸਵੀਰ ਤੋਂ ਮੈਨੂੰ ਇਹ ਪਤਾ ਲੱਗ ਜਾਵੇਗਾ ਕਿ ਤੁਹਾਡਾ ਕੱਦ ਕਾਠ ਕਿਸ ਤਰ੍ਹਾਂ ਦਾ ਹੈ। ਮੇਰਾ ਕੱਦ ਬਹੁਤ ਛੋਟਾ ਹੈ, ਮੈਂ 5 ਫੁੱਟ 1 ਇੰਚ ਹਾਂ ਤੇ ਮੇਰਾ ਰੰਗ ਹਲਕਾ ਜਿਹਾ ਗੋਰਾ ਹੈ। ਭਾਵੇਂ ਮੈਨੂੰ ਧਰਮ ਬਾਰੇ ਕਿਸੇ ਤਰ੍ਹਾਂ ਦਾ ਕੋਈ ਵਿਚਾਰ ਨਹੀਂ।
ਫਿਰ ਵੀ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗੀ ਕਿ ਜਨਮ ਤੋਂ ਮੈਂ ਬਾਹਮਣ ਹਾਂ ਤੇ ਮੈਂ ਹਿੰਦੂ ਰਸਮਾਂ ਰਿਵਾਜਾਂ ਨੂੰ ਮੰਨਦੀ ਹਾਂ। ਮੈਂ ਮੰਨ ਰਹੀ ਹਾਂ ਕਿ ਤੁਸੀਂ ਵੀ ਹਿੰਦੂ ਹੀ ਹੋਵੋਗੇ। ਜੇ ਨਹੀਂ ਹੋਵੋਗੇ ਤਾਂ ਕਿਰਪਾ ਕਰਕੇ ਮੈਨੂੰ ਦੱਸੋ। ਮੈਂ ਆਪਣੇ ਬਾਰੇ ਸਾਰਾ ਕੁਝ ਦੱਸ ਦਿੱਤਾ ਹੈ। ਜੇ ਤੁਹਾਡੀ ਮੇਰੇ ਵਿੱਚ ਦਿਲਚਸਪੀ ਹੈ ਤਾਂ ਆਪਣਾ ਟੈਲੀਫੋਨ ਨੰਬਰ ਅਤੇ ਪਤਾ ਲਿਖ ਭੇਜੋ। ਮੈਂ ਤੁਹਾਨੂੰ ਟੈਲੀਫੋਨ ਕਰਾਂਗੀ ਅਤੇ ਅਸੀਂ ਮੁਲਾਕਾਤ ਲਈ ਸਮਾਂ ਮਿੱਥ ਲਵਾਂਗੇ। ਖਬਰੇ ਬਿਹਤਰ ਇਹ ਰਹੇਗਾ ਕਿ ਅਸੀਂ ਤੁਹਾਡੇ ਘਰ ਵਿੱਚ ਮਿਲੀਏ ਤਾਂ ਕਿ ਮੈਨੂੰ ਇਹ ਪਤਾ ਲੱਗ ਸਕੇ ਕਿ ਤੁਹਾਡਾ ਜੀਵਨ ਢੰਗ ਕਿਸ ਤਰ੍ਹਾਂ ਦਾ ਹੈ। ਮੈਂ ਤੁਹਾਡੇ ਖ਼ਤ ਦੀ ਉਡੀਕ ਕਰਾਂਗੀ। ਕਿਰਪਾ ਕਰਕੇ ਆਪਣੇ ਖ਼ਤ ਦੇ ਬਾਹਰ ਨਿੱਜੀ ਲਿਖ ਦੇਣਾ ਤੇ ਇਸ 'ਤੇ ਪਤਾ ਲਿਖਣਾ, lady professor hostel, flat number 2, government college for women, Rewari, Haryana. ਤੁਹਾਡੀ ਸਰੋਜਨੀ ਭਾਰਦਵਾਜ। ਮੋਹਨ ਨੇ ਤਸਵੀਰ ਉੱਤੇ ਨਜ਼ਰ ਮਾਰੀ ਤੇ ਖ਼ਤ ਨੂੰ ਇੱਕ ਦੋ ਵਾਰ ਪੜ੍ਹਨ ਤੋਂ ਬਾਅਦ ਇਸ ਨੂੰ ਆਪਣੀ ਜੇਬ ਵਿੱਚ ਰੱਖ ਲਿਆ। ਧੰਨੋ ਦਾ ਰੰਗ ਭਾਵੇਂ ਕੁਝ ਕਾਲਾ ਸੀ, ਪਰ ਉਹ ਐਨਕਾਂ ਵਾਲੀ ਇਸ ਲੇਡੀ ਪ੍ਰੋਫੈਸਰ ਨਾਲੋਂ ਚੰਗੀ ਦਿਖਾਈ ਦਿੰਦੀ ਸੀ। ਦੂਜੇ ਪਾਸੇ ਇਹ ਵੀ ਹੋ ਸਕਦਾ ਕਿ ਜੋ ਕੁਝ ਉਸ ਨੂੰ ਅਨਪੜ੍ਹ ਜਮਾਂਦਾਰਨੀ ਵਿੱਚੋਂ ਨਹੀਂ ਸੀ ਮਿਲਿਆ, ਉਹ ਕੁਝ ਇਸ ਨੂੰ ਉਸ ਪੜ੍ਹੀ ਲਿਖੀ ਔਰਤ ਵਿੱਚੋਂ ਮਿਲ ਜਾਵੇ। ਉਹ ਉਹਨੂੰ ਆਪਣੇ ਨਾਲ ਕਲੱਬਾਂ, ਰੈਸਟਰਾਵਾਂ ਅਤੇ ਸਿਨੇਮਾ ਘਰਾਂ ਵਿੱਚ ਲਿਜਾਇਆ ਕਰੇਗਾ ਅਤੇ ਉਸ ਨੂੰ ਲਿਜਾਂਦੇ ਸਮੇਂ ਉਹਦੇ ਮਨ ਉੱਤੇ ਕੋਈ ਭਾਰ ਨਹੀਂ ਹੋਵੇਗਾ। ਅਗਲੀ ਸਵੇਰ ਉਹਨੇ ਲੇਡੀਜ਼ ਪ੍ਰੋਫੈਸਰ ਨੂੰ ਚਿੱਠੀ ਲਿਖੀ, ਜਿਸ ਵਿੱਚ ਉਹਦੇ ਸਵਾਲਾਂ ਦੇ ਜਵਾਬ ਲਿਖੇ ਤੇ ਨਾਲ ਹੀ ਆਪਣੀ ਇੱਕ ਪੂਰੀ ਤਸਵੀਰ ਵੀ ਭੇਜ ਦਿੱਤੀ। ਇਸ ਤਸਵੀਰ ਵਿੱਚ ਉਹਨੇ ਖੁੱਲ੍ਹੇ ਕਾਲਰ ਵਾਲੀ ਕਮੀਜ਼ ਅਤੇ ਫਲੈਨਲ ਦੀ ਪਤਲੂਨ ਪਾਈ ਹੋਈ ਸੀ। ਉਹਦੇ ਹੱਥ ਵਿੱਚ ਟੈਨਿਸ ਦਾ ਛਿੱਕਾ ਸੀ। ਉਹ ਇਸ ਤਸਵੀਰ ਵਿੱਚ ਕਾਫੀ ਖੂਬਸੂਰਤ ਦਿਖਦਾ ਸੀ। ਉਹ ਚਾਹੁੰਦਾ ਸੀ ਕਿ ਇਹ ਖ਼ਤ ਤੁਰੰਤ ਪਹੁੰਚ ਜਾਵੇ, ਇਸ ਲਈ ਉਹਨੇ ਸਪੀਡ ਪੋਸਟ ਰਾਹੀਂ ਇਹਨੂੰ ਭੇਜਿਆ ਸੀ। ਇਸ ਰਾਹੀਂ ਕੋਈ ਵੀ ਖ਼ਤ 14 ਘੰਟੇ ਦੇ ਅੰਦਰ ਅੰਦਰ ਟਿਕਾਣੇ ਤੇ ਪੁੱਜ ਜਾਂਦਾ ਹੈ। ਉਸ ਤੋਂ ਅਗਲੇ ਦਿਨ ਹੀ ਰੇਵਾੜੀ ਤੋਂ ਫੋਨ ਆਇਆ। ਉਸ ਤੋਂ ਅਗਲੇ ਦਿਨ ਦੀ ਸ਼ਾਮ ਦਾ ਦਿਨ ਤੈਅ ਕੀਤਾ ਗਿਆ। ਲੇਡੀ ਪ੍ਰੋਫੈਸਰ ਦਾ ਕਹਿਣਾ ਸੀ ਕਿ ਉਹ ਬੱਸ ਰਾਹੀਂ ਦਿੱਲੀ ਆਏਗੀ ਅਤੇ ਟੈਕਸੀ ਜਾਂ ਟੈਂਪੂ ਲੈ ਕੇ ਉਹਦੇ ਘਰ ਪਹੁੰਚ ਜਾਵੇਗੀ। ਕੁਝ ਘੰਟੇ ਉਸ ਨਾਲ ਬਿਤਾਉਣ ਤੋਂ ਬਾਅਦ ਰਾਤ 9 ਵਜੇ ਦੀ ਬੱਸ ਫੜ ਕੇ ਰੇਵਾੜੀ ਪਰਤ ਆਵੇਗੀ। ਸ਼ਨੀਵਾਰ ਵਾਲੇ ਦਿਨ ਉਹਦੇ ਦਫ਼ਤਰ ਵਿੱਚ ਅੱਧੀ ਛੁੱਟੀ ਹੁੰਦੀ ਸੀ। ਮੋਹਨ ਚਾਹੁੰਦਾ ਸੀ ਕਿ ਦੁਪਹਿਰ ਵੇਲੇ ਉਹ ਠੰਡੀ ਬੀਅਰ ਦਾ ਗਲਾਸ ਪੀਵੇ, ਹਲਕਾ ਜਿਹਾ ਖਾਣਾ ਖਾਵੇ ਤੇ ਫਿਰ ਲੰਮਾ ਸਮਾਂ ਸੌਂਵੇ। ਬੀਅਰ ਬੜੀ ਠੰਡੀ ਸੀ, ਖਾਣਾ ਬਹੁਤ ਹਲਕਾ ਤੇ ਸਵਾਦਲਾ, ਪਰ ਉਸ ਦੀ ਨੀਂਦ ਉਖੜੀ ਉਖੜੀ ਰਹੀ, ਕਿਉਂਕਿ ਉਸ ਨੂੰ ਆਪਣੇ ਇਸ ਨਵੇਂ ਸ਼ੌਕ ਬਾਰੇ ਕਈ ਤਰ੍ਹਾਂ ਦੇ ਸ਼ੱਕ ਸਨ। ਸਭ ਤੋਂ ਵੱਡੀ ਚਿੰਤਾ ਇਸ ਗੱਲ ਦੀ ਸੀ ਕਿ ਉਹ ਧੰਨੋ ਦਾ ਕੀ ਕਰੇਗਾ, ਜਿਹੜੀ ਹੁਣ ਤੱਕ ਉਸ ਉੱਤੇ ਕੁਝ ਅਧਿਕਾਰ ਜਮਾਉਣ ਲੱਗ ਪਈ ਸੀ। ਉਹਨੂੰ ਝੂਠ ਬੋਲਣਾ ਪਵੇਗਾ। ਉਹ ਧੰਨੋ ਨੂੰ ਤੇ ਨੌਕਰਾਂ ਨੂੰ ਦੱਸ ਦੇਵੇਗਾ ਕਿ ਸਰੋਜਨੀ ਇੱਕ ਦੂਰ ਦੀ ਰਿਸ਼ਤੇਦਾਰ ਸੀ, ਜਿਹੜੀ ਕੁਝ ਦਿਨ ਉਸ ਨਾਲ ਰਹੇਗੀ ਅਤੇ ਫਿਰ ਆਪਣਾ ਵੱਖਰਾ ਮਕਾਨ ਲੈ ਕੇ ਰਹਿਣ ਲੱਗੇਗੀ। ਹਾਂ, ਉਹ ਧੰਨੋ ਨੂੰ ਪਹਿਲਾਂ ਵਾਂਗ ਪੈਸਾ ਦਿੰਦਾ ਰਹੇਗਾ। ਪੈਸਿਆਂ ਦੀ ਕੋਈ ਸਮੱਸਿਆ ਨਹੀਂ ਸੀ। ਉਸ ਨੂੰ ਕਾਫੀ ਸਾਰੀ ਕਮਾਈ ਹੁੰਦੀ ਸੀ। ਇਸ ਕਮਾਈ ਵਿੱਚੋਂ ਕਾਫੀ ਵੱਡਾ ਹਿੱਸਾ ਬਲੈਕ ਦਾ ਹੁੰਦਾ ਸੀ ਅਤੇ ਉਹ ਇਸ ਪੈਸੇ ਨੂੰ ਮੌਜ ਮੇਲੇ ਉੱਤੇ ਖਰਚ ਕੇ ਖੁਸ਼ ਹੁੰਦਾ ਸੀ। ਫਿਰ ਵੀ ਬਹੁਤਾ ਨਗਦ ਪੈਸਾ ਆਪਣੇ ਘਰ ਅਲਮਾਰੀ ਵਿੱਚ ਰੱਖਣਾ ਠੀਕ ਨਹੀਂ ਸੀ, ਕਿਉਂਕਿ ਇਨਕਮ ਟੈਕਸ ਵਾਲੇ ਕਿਸੇ ਵੀ ਦਿਨ ਉਸ ਦੇ ਘਰ ਛਾਪਾ ਮਾਰਨ ਦੀ ਸੋਚ ਸਕਦੇ ਸਨ। ਉਹ ਜਾਗਿਆ ਤੇ ਨਹਾਉਣ ਚਲਾ ਗਿਆ। ਉਹਨੇ ਦੂਜੀ ਵਾਰ ਸ਼ੇਵ ਕੀਤੀ ਤਾਂ ਕਿ ਆਪਣੀ ਦਾੜ੍ਹੀ ਅਤੇ ਉੱਪਰਲੇ ਬੁੱਲ੍ਹਾਂ ਉੱਤੇ ਆਏ ਵਾਲਾਂ ਨੂੰ ਖਤਮ ਕਰ ਸਕੇ। ਇਸ ਤੋਂ ਬਾਅਦ ਉਸਨੇ ਆਪਣੇ ਮੂੰਹ ਉੱਤੇ ਕਰੀਮ ਮਲੀ। ਫਿਰ ਉਸਨੇ ਲੈਕਾਸਟੇ ਦੀ ਸਪੋਰਟਸ ਕਮੀਜ਼ ਪਾਈ ਤੇ ਲੇਵੀ ਦੀ ਜੀਨ। ਇਹ ਸਾਰਾ ਕੁਝ ਕਰਨ ਤੋਂ ਬਾਅਦ ਉਹਨੇ ਆਪਣੇ ਆਪ ਨੂੰ ਆਪਣੀ ਪਤਨੀ ਦੀ ਆਦਤ ਮੁਤਾਬਕ ਸ਼ੀਸ਼ੇ ਵਿੱਚ ਵੇਖਿਆ।
ਆਪਣੇ ਆਪ ਨੂੰ ਦੇਖ ਕੇ ਉਹ ਕਾਫੀ ਪ੍ਰਸੰਨ ਸੀ। ਆਪਣੇ ਬਾਗ ਦੇ ਉੱਪਰ ਬਣੀ ਹੋਈ ਬਾਲਕੋਨੀ ਵਿੱਚ ਉਹ ਬਾਹਾਂ ਵਾਲੀ ਕੁਰਸੀ ਤੇ ਆ ਬੈਠਾ ਤੇ ਬੰਗਲੇ ਦੇ ਬਾਹਰ ਬਣੀ ਹੋਈ ਕੰਧ ਦੇ ਉੱਪਰੋਂ ਦੀ ਲੰਘਣ ਵਾਲੀਆਂ ਅਣਗਿਣਤ ਬੱਸਾਂ ਨੂੰ ਦੇਖਣ ਲੱਗਾ। ਉਸ ਨੂੰ ਕਾਰਾਂ ਤੇ ਸਕੂਟਰਾਂ ਦੀ ਆਵਾਜ਼ ਵੀ ਸੁਣਾਈ ਦਿੰਦੀ ਸੀ। ਸ਼ਨੀਵਾਰ ਦਾ ਦਿਨ ਸੀ ਤੇ ਸਰਕਾਰੀ ਦਫ਼ਤਰ ਬੰਦ ਸਨ। ਬਾਬੂ, ਉਹਨਾਂ ਦੀਆਂ ਪਤਨੀਆਂ ਤੇ ਬੱਚੇ ਖਰੀਦਦਾਰੀ ਕਰਨ ਲਈ ਬਾਹਰ ਨਿਕਲੇ ਹੋਏ ਸਨ। ਉਸ ਨੂੰ ਖੜਕਾ ਸੁਣਾਈ ਦਿੱਤਾ। ਬਹਿਰੇ ਨੇ ਉਸ ਦੀ ਸਕਾਚ ਮੇਜ਼ ਉੱਤੇ ਰੱਖ ਦਿੱਤੀ ਸੀ। ਉਸ ਹੁਕਮ ਦਿੱਤਾ, 2 ਗਲਾਸ ਰੱਖ ਦੇ, ਕੋਈ ਮਹਿਮਾਨ ਆਉਣ ਵਾਲਾ ਹੈ। ਰਸੋਈਏ ਨੂੰ ਕਹਿ ਕੇ ਸ਼ਰਾਬ ਦੇ ਨਾਲ ਕੁਝ ਪਾਪੜ ਤਲ ਦੇਵੇ। ਇੱਕ ਆਟੋ ਰਿਕਸ਼ਾ ਉਹਦੇ ਦਰਵਾਜ਼ੇ ਦੇ ਬਾਹਰ ਆ ਕੇ ਖੜ੍ਹਾ ਹੋਇਆ। ਉਸ ਦੇਖਿਆ ਕਿ ਇੱਕ ਛੋਟੇ ਕੱਦ ਦੀ ਐਨਕਾਂ ਵਾਲੀ ਔਰਤ ਬਾਹਰ ਨਿਕਲ ਕੇ ਗੇਟ ਉੱਤੇ ਲਿਖਿਆ ਉਸ ਦਾ ਨਾਂ ਅਤੇ ਬੰਗਲੇ ਦਾ ਨੰਬਰ ਪੜ੍ਹ ਰਹੀ ਸੀ। ਉਹਨੇ ਜਚਵੇਂ ਚਿੱਟੇ ਕੱਪੜੇ ਪਾਏ ਹੋਏ ਸਨ। ਉਹਨੇ ਆਟੋ ਡਰਾਈਵਰ ਨੂੰ ਪੈਸੇ ਦਿੱਤੇ ਤੇ ਹੱਥ ਨਾਲ ਧੱਕ ਕੇ ਗੇਟ ਖੋਲ੍ਹਿਆ। ਮੋਹਨ ਆਪਣੀ ਕੁਰਸੀ ਤੋਂ ਉੱਠਿਆ ਤੇ ਆਪਣੀ ਮਹਿਮਾਨ ਨੂੰ ਲੈਣ ਲਈ ਅੱਗੇ ਵਧਿਆ। ਇਸ ਤੋਂ ਪਹਿਲਾਂ ਕਿ ਮਹਿਮਾਨ ਔਰਤ ਘੰਟੀ ਵਜਾਉਂਦੀ, ਮੋਹਨ ਨੇ ਦਰਵਾਜ਼ਾ ਖੋਲ੍ਹ ਦਿੱਤਾ। ਉਹਨੇ ਆਪਣਾ ਹੱਥ ਅੱਗੇ ਵਧਾਉਂਦੇ ਹੋਏ ਕਿਹਾ, ਮੈਂ ਮੋਹਨ ਕੁਮਾਰ ਹਾਂ। ਇਸ ਦੇ ਜਵਾਬ ਵਿੱਚ ਬਿਨਾਂ ਮੁਸਕਰਾਏ ਉਹ ਬੋਲੀ, ਮੈਂ ਸਰੋਜਨੀ ਭਾਰਦਵਾਜ ਹਾਂ। ਉਹਨੇ ਮੋਹਨ ਨਾਲ ਹੱਥ ਮਿਲਾਉਣ ਤੋਂ ਪਹਿਲਾਂ ਉਹਦੇ ਪੈਰੀਂ ਹੱਥ ਲਾਇਆ। ਉਸ ਦੀ ਇਹ ਹਰਕਤ ਇਸ ਮੌਕੇ ਤੇ ਇੰਨੀ ਜ਼ਿਆਦਾ ਬੇਮੇਲ ਅਤੇ ਇੰਨੀ ਅਚਨਚੇਤ ਸੀ ਕਿ ਇਸ ਨਾਲ ਮੋਹਨ ਅਚੰਭਿਤ ਹੋ ਸਕਦਾ ਸੀ, ਪਰ ਇਸ ਤਰ੍ਹਾਂ ਨਹੀਂ ਵਾਪਰਿਆ। ਉਸ ਨੂੰ ਇੰਜ ਮਹਿਸੂਸ ਹੋਇਆ ਅਜਿਹੇ ਪੜਾਅ ਉੱਤੇ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਸੀ। ਜਦੋਂ ਉਹ ਇੱਕ ਦੂਜੇ ਦੇ ਆਹਮੋ ਸਾਹਮਣੇ ਖੜ੍ਹੇ ਸਨ ਤਾਂ ਮੋਹਨ ਨੇ ਵੇਖਿਆ ਕਿ ਉਹਦਾ ਸਿਰ ਮਸਾਂ ਹੀ ਉਸ ਦੇ ਆਪਣੇ ਮੋਢਿਆਂ ਤੱਕ ਪਹੁੰਚਦਾ ਸੀ। ਮੋਹਨ ਹਰਿਆਣਾ ਦੇ ਇੱਕ ਛੋਟੇ ਜਿਹੇ ਸ਼ਹਿਰ ਤੋਂ ਆਈ ਇਸ ਛੋਟੇ ਕੱਦ ਦੀ ਲੇਡੀ ਪ੍ਰੋਫੈਸਰ ਨੂੰ ਉੱਪਰਲੀ ਮੰਜ਼ਲ ਦੇ ਆਪਣੇ ਉਸ ਬੈਠਕ ਕਮਰੇ ਵਿੱਚ ਲੈ ਕੇ ਗਿਆ, ਜਿਸ ਦੀ ਬਾਲਕੋਨੀ ਤੋਂ ਬਾਹਰ ਵਾਲਾ ਬਾਗ ਦਿਖਾਈ ਦਿੰਦਾ ਸੀ। ਉਹਨੇ ਮੇਜ਼ ਦੇ ਸਾਹਮਣੇ ਪਈ ਕੁਰਸੀ ਵੱਲ ਇਸ਼ਾਰਾ ਕਰਦੇ ਹੋਏ ਉਹਨੂੰ ਬੈਠਣ ਲਈ ਕਿਹਾ। ਇਸ ਮੇਜ਼ ਉੱਤੇ ਬੈਠੇ ਨੇ ਉਸ ਦੀ ਸਕਾਚ, ਸੋਡੇ ਦੀਆਂ ਬੋਤਲਾਂ, ਬਰਫ਼ ਵਾਲਾ ਡੱਬਾ ਤੇ ਕ੍ਰਿਸਟਲ ਦੇ ਬਣੇ ਹੋਏ 2 ਸ਼ੀਸ਼ੇ ਦੇ ਗਲਾਸ ਰੱਖ ਦਿੱਤੇ ਸਨ। ਕਿਸੇ ਨੂੰ ਵੀ ਪਤਾ ਨਹੀਂ ਸੀ ਲੱਗ ਰਿਹਾ ਕਿ ਗੱਲ ਕਿੱਥੋਂ ਸ਼ੁਰੂ ਕੀਤੀ ਜਾਵੇ। ਲੇਡੀ ਪ੍ਰੋਫੈਸਰ ਨੇ ਹੀ ਗੱਲ ਸ਼ੁਰੂ ਕੀਤੀ ਤੇ ਕਹਿਣ ਲੱਗੀ, ਹਾਂ, ਮੈਂ ਆ ਹੀ ਗਈ। ਮੋਹਨ ਨੇ ਜਵਾਬ ਦਿੱਤਾ, ਹਾਂ, ਤੁਸੀਂ ਆ ਹੀ ਗਏ। ਪ੍ਰੋਫੈਸਰ ਨੇ ਹਾਲਾਤ ਨੂੰ ਆਪਣੇ ਕੰਟਰੋਲ ਹੇਠ ਲੈ ਲਿਆ। ਉਹਨੇ ਆਪਣੀਆਂ ਐਨਕਾਂ ਲਾਹੀਆਂ, ਇਸ ਦੇ ਸ਼ੀਸ਼ੇ ਆਪਣੀ ਸਾੜੀ ਦੇ ਪੱਲੂ ਨਾਲ ਸਾਫ਼ ਕੀਤੇ ਅਤੇ ਇਹਨਾਂ ਨੂੰ ਮੇਜ਼ ਉੱਤੇ ਰੱਖ ਦਿੱਤਾ। ਫਿਰ ਬੋਲੀ, ਤੁਸੀਂ ਦੇਖ ਹੀ ਸਕਦੇ ਹੋ ਕਿ ਮੈਂ ਐਨਕਾਂ ਦੇ ਨਾਲ ਤੇ ਇਹਨਾਂ ਤੋਂ ਬਿਨਾਂ ਕਿਸ ਤਰ੍ਹਾਂ ਦੀ ਲੱਗਦੀ ਹਾਂ। ਮੈਂ ਆਪਣੇ ਬੀਤੇ ਦਿਨਾਂ ਬਾਰੇ ਤੁਹਾਨੂੰ ਸਭ ਕੁਝ ਲਿਖ ਦਿੱਤਾ ਸੀ। ਜੇ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਪੁੱਛ ਲਓ। ਮੋਹਨ ਨੇ ਉਹਦੇ ਉੱਤੇ ਭਰਵੀਂ ਨਜ਼ਰ ਮਾਰੀ। ਉਹ ਕਾਫੀ ਭੋਲੀ ਅਤੇ ਦਿਲਕਸ਼ ਦਿਖਾਈ ਦਿੰਦੀ ਸੀ। ਉਸ ਦੀ ਚਮੜੀ ਦਾ ਰੰਗ ਪੁਰਾਣੇ ਹਾਥੀ ਦੰਦ ਵਰਗਾ ਸੀ। ਵਾਲ ਗਹਿਰੇ ਭੂਰੇ ਸਨ, ਮੱਥਾ ਚੌੜਾ ਸੀ ਜਿਸ ਉੱਤੇ ਬਿੰਦੀ ਲਾਈ ਹੋਈ ਸੀ। ਕੰਨਾਂ ਵਿੱਚ ਹੀਰੇ ਵਾਲੇ ਬੁੰਦੇ ਸਨ, ਨੱਕ ਵਿੱਚ ਹੀਰੇ ਦਾ ਕੋਕਾ ਸੀ। ਉਸ ਦੇ ਨਰਮ ਅਤੇ ਸੰਵੇਦਨਸ਼ੀਲ ਬੁੱਲ੍ਹ ਸਨ ਜਿਨ੍ਹਾਂ ਉੱਤੇ ਤਾਜ਼ਾ ਲਿਪਸਟਿਕ ਲੱਗੀ ਹੋਈ ਸੀ। ਮੋਤੀਆਂ ਦਾ ਹਾਰ ਗਲੇ ਵਿੱਚ ਸੀ ਜਿਹੜਾ ਉਸ ਦੀ ਸਾੜੀ ਨਾਲ ਮੇਲ ਖਾਂਦਾ ਸੀ। ਭਾਵੇਂ ਉਹ ਕਮਾਲ ਦੀ ਸੁੰਦਰ ਔਰਤ ਨਹੀਂ ਸੀ, ਪਰ ਫਿਰ ਵੀ ਚੰਗੀ ਬਣਦੀ ਫੱਬਦੀ ਸੀ। ਆਖਰਕਾਰ ਮੋਹਨ ਨੇ ਪੁੱਛਿਆ, ਤੁਹਾਡੀ ਸ਼ਾਦੀ ਦਾ ਕੀ ਬਣਿਆ? ਇਹ ਇੰਨੀ ਛੇਤੀ ਕਿਉਂ ਟੁੱਟ ਗਈ? ਜਿਵੇਂ ਕਿ ਮੈਂ ਆਪਣੇ ਖ਼ਤ ਵਿੱਚ ਲਿਖਿਆ ਸੀ, ਮੇਰਾ ਪਤੀ ਕੈਨੇਡਾ ਵਿੱਚ ਰਹਿੰਦਾ ਸੀ ਅਤੇ ਉਹਨੇ ਭਾਰਤੀ ਪਤਨੀ ਲਈ ਇਸ਼ਤਿਹਾਰ ਦਿੱਤਾ ਸੀ। ਮੇਰੇ ਪਿਤਾ ਨੇ ਇਸ ਦਾ ਜਵਾਬ ਦਿੱਤਾ, ਉਹ ਦੇਸ਼ ਆਇਆ ਤੇ ਦੇਹਰਾਦੂਨ ਸਾਡੇ ਘਰ ਮੈਨੂੰ ਵੇਖਣ ਆਇਆ। ਇੱਕ ਹਫ਼ਤੇ ਬਾਅਦ ਹੀ ਸਾਡੀ ਸ਼ਾਦੀ ਹੋ ਗਈ। ਮੈਨੂੰ ਜਾਂ ਮੇਰੇ ਮਾਪਿਆਂ ਨੂੰ ਉਸ ਬਾਰੇ ਉਹੀ ਕੁਝ ਹੀ ਪਤਾ ਸੀ ਜੋ ਕੁਝ ਉਸਨੇ ਦੱਸਿਆ ਸੀ। ਅਸੀਂ ਹਨੀਮੂਨ ਮਨਾਉਣ ਮਸੂਰੀ ਗਏ। ਇਸ ਦਾ ਖਰਚਾ ਮੇਰੇ ਪਿਤਾ ਨੇ ਦਿੱਤਾ ਸੀ। ਉਹਨੇ ਮੇਰਾ ਕੁਆਰਾਪਨ ਭੰਗ ਕੀਤਾ। 13 ਦਿਨ ਤੇ ਰਾਤਾਂ ਉਸਨੇ ਰੱਜ ਕੇ ਸਹਿਵਾਸ ਕੀਤਾ। ਫਿਰ ਉਸ ਕਿਹਾ ਕਿ ਉਹਨੇ ਕਾਰੋਬਾਰ ਦੇ ਸਿਲਸਿਲੇ ਵਿੱਚ ਟੋਰਾਂਟੋ ਜਾਣਾ ਹੈ ਤੇ ਹਫ਼ਤੇ ਦੇ ਵਿੱਚ ਵਿੱਚ ਹੀ ਵਾਪਸ ਆ ਕੇ ਮੈਨੂੰ ਆਪਣੇ ਨਾਲ ਲੈ ਜਾਵੇਗਾ। ਮੈਂ ਕੈਨੇਡਾ ਦਾ ਵੀਜ਼ਾ ਲਿਆ ਤੇ ਉਡੀਕਦੀ ਰਹੀ। ਨਾ ਉਹਨੇ ਖ਼ਤ ਲਿਖਿਆ ਤੇ ਨਾ ਹੀ ਵਾਪਸ ਆਇਆ। ਮੈਨੂੰ ਛੇਤੀ ਹੀ ਪਤਾ ਲੱਗ ਗਿਆ ਕਿ ਮੈਂ ਗਰਭਵਤੀ ਸਾਂ। ਮੇਰੇ ਪਿਤਾ ਬਹੁਤ ਗੁੱਸੇ ਵਿੱਚ ਸਨ ਤੇ ਚਾਹੁੰਦੇ ਸਨ ਕਿ ਮੇਰੇ ਪਤੀ ਨੂੰ ਜੇਲ੍ਹ ਭੇਜਿਆ ਜਾਵੇ। ਉਹਨਾਂ ਦਾ ਇਹ ਗੁੱਸਾ ਉਸ ਵੇਲੇ ਹੋਰ ਵੀ ਵਧ ਗਿਆ ਜਦੋਂ ਉਹਨਾਂ ਨੂੰ ਕਿਸੇ ਦੋਸਤ ਤੋਂ ਪਤਾ ਲੱਗਾ ਕਿ ਉਸ ਬੰਦੇ ਨਾਲ ਪਹਿਲਾਂ ਹੀ ਕੈਨੇਡਾ ਵਿੱਚ ਕੋਈ ਗੋਰੀ ਔਰਤ ਰਹਿ ਰਹੀ ਹੈ। ਮੈਂ ਫੈਸਲਾ ਕੀਤਾ ਕਿ ਜੇ ਉਹ ਬੰਦਾ ਇੰਨਾ ਹੀ ਬਦਮਾਸ਼ ਹੈ ਤਾਂ ਮੈਂ ਉਸ ਨਾਲ ਕੋਈ ਸਬੰਧ ਨਹੀਂ ਰੱਖਾਂਗੀ। ਕੁਝ ਮਹੀਨੇ ਮਗਰੋਂ ਮੈਂ ਪੁੱਤਰ ਨੂੰ ਜਨਮ ਦਿੱਤਾ। ਉਹ ਇਸ ਵੇਲੇ ਬੋਰਡਿੰਗ ਸਕੂਲ ਵਿੱਚ ਹੈ। ਕਾਲਜ ਵਿੱਚ ਮੇਰੀ ਪੱਕੀ ਨੌਕਰੀ ਹੈ। ਕੀ ਇਸ ਤੋਂ ਬਾਅਦ ਵੀ ਮੇਰੇ ਬਾਰੇ ਕੁਝ ਜਾਣਨ ਦੀ ਲੋੜ ਹੈ? ਮੈਂ ਤੁਹਾਡੇ ਬਾਰੇ ਕੁਝ ਨਹੀਂ ਜਾਣਦੀ। ਉਸ ਜਵਾਬ ਦਿੱਤਾ, ਮੈਂ ਇਸ਼ਤਿਹਾਰ ਵਿੱਚ ਇਸ ਦਾ ਜ਼ਿਕਰ ਕਰ ਦਿੱਤਾ ਸੀ। 13 ਸਾਲ ਤੱਕ ਕਾਇਮ ਰਹੀ ਲੜਾਈ ਪੜ੍ਹਾਈ ਦੀ ਵਿਆਹੁਤਾ ਜ਼ਿੰਦਗੀ ਦੌਰਾਨ ਸਾਡੇ 2 ਬੱਚੇ ਤਾਂ ਪੈਦਾ ਹੋਏ, ਪਰ ਖੁਸ਼ੀ ਨਾ ਮਿਲੀ। ਇਸ ਲਈ ਅਸਾਂ ਤਲਾਕ ਲੈਣ ਦਾ ਫੈਸਲਾ ਕਰ ਲਿਆ। ਮੇਰੇ ਬਾਰੇ ਤੁਹਾਨੂੰ ਹੋਰ ਉਦੋਂ ਹੀ ਪਤਾ ਲੱਗੇਗਾ ਜਦੋਂ ਤੁਸੀਂ ਮੇਰੀ ਪੇਸ਼ਕਸ਼ ਨੂੰ ਪ੍ਰਵਾਨ ਕਰਨ ਦਾ ਫੈਸਲਾ ਕਰੋ। ਕੀ ਤੁਸੀਂ ਪੈਗ ਲਓਗੇ? ਉਸ ਤੁਰੰਤ ਜਵਾਬ ਦਿੱਤਾ, ਨਹੀਂ ਸ਼ੁਕਰੀਆ, ਮੈਂ ਹਰਿਆਣਾ ਵਿੱਚ ਰਹਿੰਦੀ ਹਾਂ ਜਿੱਥੇ ਮੁਕੰਮਲ ਸ਼ਰਾਬਬੰਦੀ ਲਾਗੂ ਹੈ। ਉੱਥੇ ਸਿਗਰਟ ਜਾਂ ਸ਼ਰਾਬ ਪੀਣ ਵਾਲੀ ਔਰਤ ਨੂੰ ਰੰਡੀ ਸਮਝਿਆ ਜਾਂਦਾ ਹੈ। ਇਸ ਲਈ ਨਾ ਸ਼ਰਾਬ ਨਾ ਸਿਗਰਟ। ਕੀ ਤੁਸੀਂ ਰੋਜ਼ ਪੀਂਦੇ ਹੋ? ਉਸ ਜਵਾਬ ਦਿੱਤਾ, ਹਾਂ, ਮੈਂ ਸਿਗਰਟ ਵੀ ਪੀਂਦਾ ਹਾਂ। ਹਰ ਸ਼ਾਮ ਸਕੌਚ ਦੇ ਮੈਂ 2-3 ਪੈਗ ਪੀਣੇ ਪਸੰਦ ਕਰਦਾ ਹਾਂ ਅਤੇ ਮੈਂ ਸਿਗਾਰ ਵੀ ਪੀਣੇ ਪਸੰਦ ਕਰਦਾ ਹਾਂ, ਦਿਨ ਵਿੱਚ 4। ਕੋਈ ਇਤਰਾਜ਼? ਕੋਈ ਨਹੀਂ। ਇਹ ਤੁਹਾਡੀ ਜ਼ਿੰਦਗੀ ਹੈ, ਮੈਨੂੰ ਕੀ ਹੱਕ ਹੈ ਜੋ ਕੁਝ ਤੁਹਾਨੂੰ ਪਸੰਦ ਹੈ ਉਸ ਉੱਤੇ ਇਤਰਾਜ਼ ਕਰਾਂ? ਮੈਨੂੰ ਲੱਗਦਾ ਕਿ ਤੁਸੀਂ ਸ਼ਾਕਾਹਾਰੀ ਹੋਵੋਗੇ। ਹਾਂ, ਮੈਂ ਸ਼ਾਕਾਹਾਰੀ ਹਾਂ, ਪਰ ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਕਿ ਹੋਰ ਲੋਕੀ ਕੀ ਖਾਂਦੇ ਹਨ। ਅਤੇ ਆਂਡੇ? ਨਾ, ਆਂਡੇ ਵੀ ਨਹੀਂ। ਮੈਨੂੰ ਆਸ ਹੈ ਕਿ ਇਹਨਾਂ ਕਾਰਨਾਂ ਕਰਕੇ ਮੈਨੂੰ ਮਾੜੀ ਨਹੀਂ ਸਮਝੋਗੇ। ਖਾਣ ਪੀਣ ਦੀਆਂ ਆਦਤਾਂ ਦਾ ਸਾਥ ਨਾਲ ਕੋਈ ਸੰਬੰਧ ਨਹੀਂ। ਇਹ ਕਹਿ ਕੇ ਉਹ ਮੁਸਕਰਾਇਆ। ਇਸ ਤੋਂ ਬਾਅਦ ਦੋਵੇਂ ਚੁੱਪ ਹੋ ਗਏ। ਇਸ ਵਾਰ ਵੀ ਲੇਡੀ ਪ੍ਰੋਫੈਸਰ ਨੇ ਹੀ ਇਸ ਚੁੱਪ ਨੂੰ ਤੋੜਿਆ। ਕੀ ਮੈਂ ਤੁਹਾਡਾ ਘਰ ਦੇਖ ਸਕਦੀ ਹਾਂ? ਬਾਹਰੋਂ ਵੇਖਣ ਨੂੰ ਤਾਂ ਇਹ ਕਾਫੀ ਵੱਡਾ ਲੱਗਦਾ ਹੈ। ਉਸ ਜਵਾਬ ਦਿੱਤਾ, ਬਿਲਕੁਲ, ਮੈਂ ਤੁਹਾਨੂੰ ਸਾਰਾ ਘਰ ਦਿਖਾਉਂਦਾ ਹਾਂ। ਉਹ ਉੱਠਿਆ, ਆਪਣੇ ਲਈ ਸ਼ਰਾਬ ਦਾ ਪੈਗ ਪਾਇਆ ਤੇ ਗਲਾਸ ਹੱਥ ਵਿੱਚ ਫੜ ਕੇ ਉਹ ਇਸ ਨੂੰ ਇੱਕ ਸੌਣ ਕਮਰੇ ਤੋਂ ਲੈ ਕੇ ਬਾਕੀਆਂ ਤੱਕ ਘੁਮਾਉਂਦਾ ਰਿਹਾ। ਫਿਰ ਉਹ ਉਸ ਨੂੰ ਵੱਡੇ ਸੌਣ ਕਮਰੇ ਵਿੱਚ ਲੈ ਗਿਆ ਜਿੱਥੇ ਕਦੇ ਉਹ ਆਪਣੀ ਪਤਨੀ ਨਾਲ ਸੌਂਇਆ ਕਰਦਾ ਸੀ। ਫਿਰ ਬੱਚਿਆਂ ਦੇ ਕਮਰੇ ਵਿੱਚ, ਫਿਰ ਮਹਿਮਾਨਾਂ ਦੇ ਕਮਰੇ ਵਿੱਚ। ਇਸ ਕਮਰੇ ਵਿੱਚ ਹੀ ਇਹ ਲੇਡੀ ਪ੍ਰੋਫੈਸਰ ਨੇ ਰਹਿਣਾ ਸੀ ਜੇ ਉਹ ਇਸ ਦੀ ਪੇਸ਼ਕਸ਼ ਨੂੰ ਪ੍ਰਵਾਨ ਕਰਦੀ ਹੈ। ਸਾਰੇ ਕਮਰਿਆਂ ਵਿੱਚ ਏਅਰ ਕੰਡੀਸ਼ਨਰ ਲੱਗੇ ਹੋਏ ਸਨ। ਬਾਥਰੂਮਾਂ ਵਿੱਚ ਸੰਗਮਰਮਰ ਦੀਆਂ ਟਾਈਲਾਂ ਸਨ ਤੇ ਇਹ ਰਗੜ ਰਗੜ ਕੇ ਸਾਫ਼ ਕੀਤੇ ਗਏ ਸਨ।
ਮੋਹਨ ਨੇ ਦੱਸਿਆ, ਹੇਠਲੀ ਮੰਜ਼ਿਲ ਉੱਤੇ ਮੇਰਾ ਪੜ੍ਹਨ ਵਾਲਾ ਕਮਰਾ ਤੇ ਸਵਾਗਤੀ ਕਮਰਾ ਹੈ। ਕੀ ਮੇਰਾ ਇਹ ਗਰੀਬ ਖਾਨਾ ਤੁਹਾਡੀਆਂ ਲੋੜਾਂ ਮੁਤਾਬਕ ਪੂਰਾ ਹੈ? ਜਦੋਂ ਉਸਨੇ ਇਹ ਗੱਲ ਪੁੱਛੀ ਤਾਂ ਉਸ ਦੀ ਆਵਾਜ਼ ਵਿੱਚ ਹਲਕੀ ਜਿਹੀ ਟਿੱਚਰ ਵੀ ਸ਼ਾਮਲ ਸੀ। ਤੁਸੀਂ ਬੜੀ ਸ਼ਾਨ ਨਾਲ ਰਹਿੰਦੇ ਹੋ, ਪਰ ਮੈਨੂੰ ਕਿਸੇ ਵੀ ਕਮਰੇ ਵਿੱਚ ਇੱਕ ਵੀ ਕਿਤਾਬ ਦਿਖਾਈ ਨਹੀਂ ਦਿੱਤੀ। ਕੀ ਤੁਸੀਂ ਬਿਲਕੁਲ ਨਹੀਂ ਪੜ੍ਹਦੇ? ਉਸ ਦੀ ਆਵਾਜ਼ ਪੇਸ਼ੇਵਰਾਨਾ ਸੀ। ਕਾਲਜ ਛੱਡਣ ਤੋਂ ਬਾਅਦ ਕੁਝ ਨਹੀਂ ਪੜ੍ਹਿਆ। ਮੇਰੇ ਕੋਲ ਨਾ ਤਾਂ ਕਿਤਾਬਾਂ ਪੜ੍ਹਨ ਦਾ ਸਮਾਂ ਹੈ ਤੇ ਨਾ ਹੀ ਸਬਰ। ਮੇਰੇ ਕੋਲ ਬਹੁਤ ਸਾਰੇ ਰਸਾਲੇ ਤੇ ਅਖਬਾਰਾਂ ਆਉਂਦੀਆਂ ਹਨ, ਪਰ ਮੈਂ ਸਿਰਫ ਇਹਨਾਂ ਦੀਆਂ ਸੁਰਖੀਆਂ ਤੇ ਤਸਵੀਰਾਂ ਦੀਆਂ ਕੈਪਸ਼ਨਾਂ ਹੀ ਪੜ੍ਹਦਾ ਹਾਂ। ਖਬਰਾਂ, ਹੋਰ ਸੂਚਨਾ ਅਤੇ ਰਾਵਾਂ ਮੈਂ ਟੈਲੀਵਿਜ਼ਨ ਤੋਂ ਹੀ ਲੈਂਦਾ ਹਾਂ। ਮੈਨੂੰ ਪਤਾ ਹੈ ਕਿ ਇੱਕ ਪੜ੍ਹੇ ਲਿਖੇ ਪ੍ਰੋਫੈਸਰ ਹੋਣ ਦੇ ਨਾਤੇ ਤੁਸੀਂ ਇਸ ਨੂੰ ਪਸੰਦ ਨਹੀਂ ਕਰੋਗੇ, ਜਾਂ ਹੋ ਸਕਦਾ ਕਿ ਤੁਸੀਂ ਮੈਨੂੰ ਪੜ੍ਹਾ ਵੀ ਦੇਵੋ। ਉਹ ਉਹਦੇ ਵੱਲ ਵੇਖ ਕੇ ਭੇਤ ਭਰੇ ਢੰਗ ਨਾਲ ਮੁਸਕਰਾਈ ਤੇ ਆਪਣੀ ਕੁਰਸੀ ਤੇ ਬੈਠ ਗਈ। ਕੀ ਤੁਸੀਂ ਠੰਡਾ ਪੀਣਾ ਚਾਹੋਗੇ? ਹਾਂ, ਇਹ ਠੀਕ ਰਹੇਗਾ। ਮੋਹਨ ਨੇ ਆਵਾਜ਼ ਦੇ ਕੇ ਬੇਰੇ ਨੂੰ ਕਿਹਾ ਕਿ ਉਸ ਦੇ ਮਹਿਮਾਨ ਲਈ ਕੈਂਪਾ ਕੋਲਾ ਲੈ ਕੇ ਆਵੇ ਤੇ ਨਾਲ ਹੀ ਪਾਪੜ ਵੀ। ਫਿਰ ਉਹ ਸਾਫ਼ ਸਪਸ਼ਟ ਸ਼ਬਦਾਂ ਵਿੱਚ ਬੋਲੀ, ਹੁਣ ਅਗਲੀ ਗੱਲ, ਤੁਹਾਨੂੰ ਹੋਰ ਔਰਤਾਂ ਵੱਲੋਂ ਵੀ ਪੇਸ਼ਕਸ਼ਾਂ ਆਉਂਦੀਆਂ ਹੋਣਗੀਆਂ? ਉਸ ਜਵਾਬ ਦਿੱਤਾ, ਹਾਲੇ ਤਾਂ ਤੁਸੀਂ ਹੀ ਇੱਕੋ ਇੱਕ ਹੋ ਅਤੇ ਮੈਂ ਤਿਆਰ ਹਾਂ। ਤੁਸੀਂ ਕਦੋਂ ਕੁ ਤੱਕ ਸੌਖਿਆਂ ਆ ਸਕੋਗੇ? ਇਸ ਵਾਰ ਵੀ ਲੰਮਾ ਸਮਾਂ ਤੱਕ ਚੁੱਪ ਛਾਈ ਰਹੀ ਤੇ ਆਖਰਕਾਰ ਲੇਡੀ ਪ੍ਰੋਫੈਸਰ ਨੇ ਆਪਣੇ ਪੈਰਾਂ ਵੱਲ ਨਜ਼ਰ ਟਿਕਾਉਂਦੇ ਹੋਏ ਪੁੱਛਿਆ, ਮੈਨੂੰ ਲੱਗਦਾ ਕਿ ਤੁਸੀਂ ਮੇਰੇ ਨਾਲ ਸਹਿਵਾਸ ਵੀ ਕਰਨਾ ਚਾਹੋਗੇ। ਮੋਹਨ ਉਸ ਦੀ ਇਸ ਸਪਸ਼ਟਤਾ ਉੱਤੇ ਹੈਰਾਨ ਰਹਿ ਗਿਆ। ਅੱਧਾ ਘੰਟਾ ਪਹਿਲਾਂ ਜਦੋਂ ਉਹ ਆਈ ਸੀ ਤਾਂ ਇਸ ਔਰਤ ਨੇ ਉਹਦੇ ਪੈਰੀਂ ਹੱਥ ਲਾਏ ਸਨ। ਉਸਨੇ ਜਵਾਬ ਦੇਣ ਤੋਂ ਪਹਿਲਾਂ ਕੁਝ ਸਮਾਂ ਸੋਚਿਆ, ਫਿਰ ਕਹਿਣ ਲੱਗਾ, ਸੌਦੇ ਵਿੱਚ ਇਹ ਗੱਲ ਵੀ ਸ਼ਾਮਲ ਹੈ। ਜੇ ਤੁਹਾਨੂੰ ਕਿਸੇ ਗੱਲ ਦਾ ਇਤਰਾਜ਼ ਹੈ ਤਾਂ ਤੁਹਾਨੂੰ ਹੁਣੇ ਦੱਸ ਦੇਣਾ ਚਾਹੀਦਾ ਹੈ। ਉਹ ਆਪਣੇ ਪੈਰਾਂ ਵੱਲ ਵੇਖਦੀ ਰਹੀ ਤੇ ਬੋਲੀ, ਜੇ ਇਹ ਗੱਲ ਹੈ ਤਾਂ ਮੈਨੂੰ ਪਹਿਲਾਂ ਡਾਕਟਰ ਨਾਲ ਸਲਾਹ ਕਰਨੀ ਪਵੇਗੀ। ਮੈਂ ਨਹੀਂ ਚਾਹੁੰਦੀ ਕਿ ਮੈਂ ਫਿਰ ਗਰਭਵਤੀ ਹੋ ਜਾਵਾਂ। ਬੱਚਿਆਂ ਦੀ ਪੈਦਾਇਸ਼ ਵਿਆਹ ਦੇ ਸਬੰਧਾਂ ਵਿੱਚੋਂ ਹੀ ਹੋਣੀ ਚਾਹੀਦੀ ਹੈ, ਨਾ ਕਿ ਆਰਜ਼ੀ ਸਬੰਧਾਂ ਵਿੱਚ। ਮੋਹਨ ਨੇ ਕੋਈ ਟਿੱਪਣੀ ਨਾ ਕੀਤੀ। ਉਹ ਲੰਮਾ ਸਮਾਂ ਤੱਕ ਚੁੱਪ ਬੈਠੀ ਰਹੀ ਤੇ ਫਿਰ ਕਹਿਣ ਲੱਗੀ, ਇਹ ਮੇਰੇ ਲਈ ਬਹੁਤ ਵੱਡਾ ਜੂਆ ਹੈ। ਮੇਰੇ ਸਵੈਮਾਨ ਨੂੰ ਸੱਟ ਲੱਗ ਸਕਦੀ ਹੈ, ਪਰ ਮੈਂ ਕੋਸ਼ਿਸ਼ ਕਰਨ ਲਈ ਤਿਆਰ ਹਾਂ। ਛੁੱਟੀਆਂ ਲੈਣ ਲਈ ਮੈਨੂੰ ਇੱਕ ਮਹੀਨੇ ਦਾ ਨੋਟਿਸ ਦੇਣਾ ਪਵੇਗਾ। ਮੈਨੂੰ ਕੁਝ ਸਮਾਂ ਸਕੂਲ ਦੀਆਂ ਛੁੱਟੀਆਂ ਦੌਰਾਨ ਆਪਣੇ ਪੁੱਤਰ ਨਾਲ ਹੀ ਬਿਤਾਉਣਾ ਪੈਂਦਾ ਹੈ। ਜਿਉਂ ਹੀ ਮੈਂ ਰੇਵਾੜੀ ਵਾਪਸ ਪਰਤੀ, ਮੈਂ ਤੁਹਾਨੂੰ ਵੀ ਦੱਸਾਂਗੀ ਤੇ ਆਪਣੇ ਪ੍ਰਿੰਸੀਪਲ ਨਾਲ ਵੀ ਗੱਲ ਕਰਾਂਗੀ। ਉਹ ਜਾਣ ਲਈ ਉੱਠ ਖੜ੍ਹੀ ਹੋਈ। ਇੱਥੋਂ ਸਕੂਟਰ ਜਾਂ ਟੈਕਸੀ ਮਿਲ ਜਾਏਗੀ ਤਾਂ ਕਿ ਮੈਂ ਬੱਸ ਸਟੈਂਡ ਜਾ ਸਕਾਂ? ਮੇਰਾ ਡਰਾਈਵਰ ਤੁਹਾਨੂੰ ਉੱਥੇ ਛੱਡ ਆਵੇਗਾ। ਮੈਂ ਖੁਦ ਹੀ ਛੱਡ ਆਉਂਦਾ, ਪਰ ਹਨੇਰਾ ਹੋਣ ਤੋਂ ਬਾਅਦ ਮੈਨੂੰ ਗੱਡੀ ਚਲਾਉਣਾ ਠੀਕ ਨਹੀਂ ਲੱਗਦਾ। ਕਾਰਾਂ ਦੀ ਰੋਸ਼ਨੀ ਨਾਲ ਮੇਰੀਆਂ ਅੱਖਾਂ ਝੁੰਝਲਾ ਜਾਂਦੀਆਂ ਤੇ ਦਿੱਲੀ ਦੀਆਂ ਸੜਕਾਂ ਤੇ ਟ੍ਰੈਫਿਕ ਵੀ ਜ਼ਿਆਦਾ ਹੈ। ਮਰਸੀਡੀਜ਼ ਕਾਰ ਗੇਟ ਦੇ ਕੋਲ ਖੜ੍ਹੀ ਕੀਤੀ ਹੋਈ ਸੀ। ਮੋਹਨ ਨੇ ਕਾਰ ਦਾ ਪਿਛਲਾ ਦਰਵਾਜ਼ਾ ਖੋਲ੍ਹ ਕੇ ਉਸ ਨੂੰ ਅੰਦਰ ਬੈਠਣ ਲਈ ਕਿਹਾ। ਉਸ ਨੂੰ ਇਹ ਨਹੀਂ ਸੀ ਪਤਾ ਕਿ ਭਵਿੱਖ ਦੀਆਂ ਜਿਹੜੀਆਂ ਯੋਜਨਾਵਾਂ ਉਹਨੇ ਬਣਾਈਆਂ ਹਨ, ਉਹਨਾਂ ਅਧੀਨ ਉਹ ਉਸ ਨੂੰ ਜੱਫੀ ਪਾਉਣ ਜਾਂ ਚੁੰਮਣ ਦਾ ਅਧਿਕਾਰ ਰੱਖਦਾ ਹੈ ਕਿ ਨਹੀਂ। ਜਦੋਂ ਉਹ ਕਾਰ ਵਿੱਚ ਬੈਠਣ ਲੱਗੀ ਤਾਂ ਉਹਨੇ ਉਹਦੇ ਮੋਢਿਆਂ ਦੁਆਲੇ ਆਪਣੀਆਂ ਬਾਹਾਂ ਵੱਲ ਲਈਆਂ ਅਤੇ ਕਹਿਣ ਲੱਗਾ, ਤੁਹਾਡੇ ਨਾਲ ਮੁਲਾਕਾਤ ਬੜੀ ਚੰਗੀ ਰਹੀ। ਸੰਪਰਕ ਕਰਦੇ ਰਹਿਣਾ ਤੇ ਜੇ ਤੁਹਾਡਾ ਕੋਈ ਟੈਲੀਫੋਨ ਹੈ ਜਿੱਥੇ ਮੈਂ ਤੁਹਾਨੂੰ ਸੰਪਰਕ ਕਰ ਸਕਾਂ ਤਾਂ ਮੈਨੂੰ ਨੰਬਰ ਭੇਜ ਦੇਣਾ। ਉਸ ਜਵਾਬ ਦਿੱਤਾ, ਨਹੀਂ, ਟੈਲੀਫੋਨ ਨਹੀਂ ਕਰਨਾ, ਮੈਂ ਚਿੱਠੀ ਲਿਖਾਂਗੀ।
ਡਰਾਈਵਰ, ਮੈਨੂੰ ਇੰਟਰਸਟੇਟ ਬੱਸ ਅੱਡੇ ਲੈ ਚੱਲੋ। ਉਸਨੇ ਚੂੜੀਆਂ ਵਾਲਾ ਹੱਥ ਲਹਿਰਾਇਆ ਤੇ ਕਾਰ ਬਾਹਰ ਨਿਕਲ ਗਈ। ਜਦੋਂ ਉਹ ਸ਼ਾਮ ਦਾ ਆਪਣਾ ਮਿੱਥਿਆ ਹੋਇਆ ਸਕੌਚ ਦਾ ਕੋਟਾ ਪੀ ਰਿਹਾ ਸੀ ਤਾਂ ਮੋਹਨ ਨੇ ਇਸ ਲੇਡੀ ਪ੍ਰੋਫੈਸਰ ਨਾਲ ਭਵਿੱਖ ਵਿੱਚ ਬਿਤਾਏ ਜਾਣ ਵਾਲੇ ਕੁਝ ਹਫ਼ਤਿਆਂ ਜਾਂ ਮਹੀਨਿਆਂ ਦੇ ਸਮੇਂ ਬਾਰੇ ਸੋਚਣਾ ਸ਼ੁਰੂ ਕੀਤਾ। ਉਸ ਦਾ ਰਸੋਈਆ ਤੇ ਬੈਰਾ ਉਸ ਦੀ ਇਹ ਗੱਲ ਪ੍ਰਵਾਨ ਹੀ ਕਰ ਲੈਣਗੇ ਕਿ ਉਹ ਉਸ ਦੀ ਦੂਰ ਦੀ ਰਿਸ਼ਤੇਦਾਰ ਹੈ ਜਿਸ ਦੀ ਬਦਲੀ ਦਿੱਲੀ ਵਿੱਚ ਹੋ ਗਈ ਹੈ ਅਤੇ ਉਹ ਕੁਝ ਮਹੀਨੇ ਤੱਕ ਉਸ ਦੇ ਨਾਲ ਰਹੇਗੀ ਜਦੋਂ ਤੱਕ ਉਹਨੂੰ ਆਪਣਾ ਮਕਾਨ ਨਹੀਂ ਮਿਲ ਜਾਂਦਾ। ਹੋ ਸਕਦਾ ਹੈ ਕਿ ਉਹ ਇਸ ਉੱਤੇ ਵਿਸ਼ਵਾਸ ਨਾ ਕਰਨ, ਪਰ ਧੰਨੋ ਨੂੰ ਮਨਾਉਣਾ ਸਭ ਤੋਂ ਔਖਾ ਹੋਵੇਗਾ। ਉਸ ਨੂੰ ਇਸ ਗੱਲ ਦੀ ਆਦਤ ਪੈ ਗਈ ਹੈ ਕਿ ਜਦੋਂ ਵੀ ਦੂਜੇ ਨੌਕਰ ਬਾਹਰ ਗਏ ਹੁੰਦੇ ਹਨ ਤਾਂ ਹਫ਼ਤੇ ਵਿੱਚ ਦੋ ਵਾਰੀ ਉਹ ਉਸ ਦੇ ਕਮਰੇ ਵਿੱਚ ਆਵੇ। ਜਦੋਂ ਕੋਈ ਹੋਰ ਔਰਤ ਸਾਰਾ ਦਿਨ ਘਰ ਵਿੱਚ ਰਹੇਗੀ ਤਾਂ ਧੰਨੋ ਵਾਲਾ ਸਿਲਸਿਲਾ ਓਨੀ ਦੇਰ ਤੱਕ ਬੰਦ ਕਰਨਾ ਪਵੇਗਾ, ਘੱਟੋ ਘੱਟ ਓਨੀ ਦੇਰ ਜਿੰਨੀ ਦੇਰ ਤੱਕ ਲੇਡੀ ਪ੍ਰੋਫੈਸਰ ਰਹੇਗੀ, ਕਿਉਂਕਿ ਰਾਤ ਨੂੰ ਸੌਣ ਤੋਂ ਪਹਿਲਾਂ ਮੋਹਰਲਾ ਤੇ ਪਿਛਲਾ ਦਰਵਾਜ਼ਾ ਉਹ ਖੁਦ ਬੰਦ ਕਰਦਾ ਹੈ। ਇਸ ਲਈ ਧੰਨੋ ਜਾਂ ਕਿਸੇ ਹੋਰ ਨੌਕਰ ਨੂੰ ਇਹ ਪਤਾ ਨਹੀਂ ਲੱਗ ਸਕੇਗਾ ਕਿ ਰਾਤ ਵੇਲੇ ਅੰਦਰ ਕੀ ਹੁੰਦਾ ਹੈ। ਪਰ ਉਸ ਨੂੰ ਇਸ ਗੱਲ ਦਾ ਪਤਾ ਸੀ ਕਿ ਔਰਤਾਂ ਨੂੰ ਇੱਕ ਛੇਵੀਂ ਸੂਝ ਵੀ ਹੁੰਦੀ ਹੈ ਜਿਸ ਰਾਹੀਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਉਹਨਾਂ ਦੇ ਮਰਦ ਦਾ ਧਿਆਨ ਕਿਸੇ ਹੋਰ ਔਰਤ ਵੱਲ ਖਿੱਚਿਆ ਗਿਆ ਹੈ। ਵਿਆਹੀਆਂ ਹੋਈਆਂ ਔਰਤਾਂ ਨੂੰ ਭਾਵੇਂ ਕੋਈ ਸਬੂਤ ਨਾ ਵੀ ਮਿਲੇ ਤਾਂ ਵੀ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਉਹਨਾਂ ਦੇ ਪਤੀਆਂ ਦਾ ਕਿਸੇ ਹੋਰ ਔਰਤ ਨਾਲ ਚੱਕਰ ਚੱਲ ਰਿਹਾ। ਵਿਆਹੇ ਹੋਏ ਮਰਦ ਆਪਣੇ ਆਪ ਵਿੱਚ ਇੰਨੇ ਗਲਤਾਨ ਹੁੰਦੇ ਹਨ ਕਿ ਉਹਨਾਂ ਦੀਆਂ ਔਰਤਾਂ ਕਈ ਸਾਲਾਂ ਤੱਕ ਬਿਨਾਂ ਸ਼ੱਕ ਪੈਣ ਉੱਤੇ ਉਹਨਾਂ ਨੂੰ ਮੂਰਖ ਬਣਾ ਸਕਦੀਆਂ ਹਨ। ਪਰ ਗੱਲ ਇਹ ਵੀ ਹੈ ਕਿ ਧੰਨੋ ਨੂੰ ਗੁੱਸਾ ਕਰਨ ਜਾਂ ਰੋਸ ਕਰਨ ਦਾ ਕੋਈ ਨੈਤਿਕ ਹੱਕ ਨਹੀਂ ਹੈ। ਉਹ ਆਪਣੇ ਪਤੀ ਨੂੰ ਧੋਖਾ ਦੇ ਰਹੀ ਹੈ। ਮੋਹਨ ਉਸ ਨਾਲ ਬੇਵਫਾਈ ਕਰ ਸਕਦਾ ਕਿਉਂਕਿ ਉਹ ਨਾ ਤਾਂ ਉਸ ਦੀ ਬੀਵੀ ਸੀ ਤੇ ਨਾ ਹੀ ਰਖੇਲ। ਉਹ ਤਾਂ ਕੁਝ ਸਮੇਂ ਲਈ ਉਸ ਦੇ ਬਿਸਤਰੇ ਵਿੱਚ ਉਸ ਦਾ ਸਾਥ ਦੇਣ ਵਾਲੀ ਔਰਤ ਮਾਤਰ ਸੀ, ਜਿਸ ਬਦਲੇ ਉਸ ਨੂੰ ਕਾਫੀ ਪੈਸਾ ਮਿਲਦਾ ਸੀ। ਕੁਝ ਵੀ ਹੋਵੇ, ਇਸ ਬਾਰੇ ਸੋਚਿਆ ਹੀ ਕਿਉਂ ਜਾਵੇ। ਉਹ ਦੇਖੇਗਾ ਕਿ ਹਾਲਾਤ ਕਿਸ ਤਰ੍ਹਾਂ ਬਦਲਦੇ ਹਨ। ਸਮੱਸਿਆਵਾਂ ਖੜ੍ਹੀਆਂ ਹੋਣ ਉੱਤੇ ਹੀ ਉਹਨਾਂ ਨਾਲ ਟਾਕਰਾ ਕਰੇਗਾ। ਜਦੋਂ ਉਹ ਰਾਤ ਨੂੰ ਸੌਣ ਗਿਆ ਤਾਂ ਉਸਨੇ ਕਲਪਨਾ ਕੀਤੀ ਕਿ ਬਿਸਤਰੇ ਵਿੱਚ ਲੇਡੀ ਪ੍ਰੋਫੈਸਰ ਕਿਸ ਤਰ੍ਹਾਂ ਦੀ ਹੋਵੇਗੀ। ਕੀ ਉਹ ਆਪ ਉਸ ਦੇ ਕਮਰੇ ਵਿੱਚ ਜਾਵੇਗਾ ਜਾਂ ਉਹ ਉਸ ਦੇ ਕਮਰੇ ਵਿੱਚ ਆਵੇਗੀ। ਉਹ ਰਤਾ ਕੁ ਪੁਰਾਣੇ ਖਿਆਲਾਂ ਦੀ ਲੱਗਦੀ ਹੈ ਤੇ ਹੋ ਸਕਦਾ ਕਿ ਉਹਦੇ ਨਾਲ ਪੈਣ ਤੋਂ ਪਹਿਲਾਂ ਬੱਤੀ ਬੰਦ ਕਰਨ ਲਈ ਕਹੇ। ਉਸ ਨੂੰ ਇਹ ਗੱਲ ਭਰੋਸਾ ਦਿੰਦੀ ਸੀ ਕਿ ਉਹ ਬਹੁਤ ਛੋਟੇ ਕੱਦ ਦੀ ਤੇ ਪਤਲੀ ਸੀ, ਜਦ ਕਿ ਉਹ ਖੁਦ ਚੰਗੇ ਕੱਦ ਵਾਲਾ। ਉਹ ਉਸ ਉੱਤੇ ਆਪਣੀ ਮਰਜ਼ੀ ਠੋਸੇਗਾ। ਆਖਰਕਾਰ ਉਹ ਸੌਂ ਗਿਆ। ਪਰ ਜਦੋਂ ਸੁਪਨਿਆਂ ਦੀ ਵਾਰੀ ਆਈ ਤਾਂ ਉਸ ਨੂੰ ਲੇਡੀ ਪ੍ਰੋਫੈਸਰ ਦੇ ਨਹੀਂ, ਸਗੋਂ ਧੰਨੋ ਦੇ ਸੁਪਨੇ ਆਏ। 3 ਦਿਨ ਮਗਰੋਂ ਉਸ ਨੂੰ ਪ੍ਰੋਫੈਸਰ ਸਰੋਜਨੀ ਭਾਰਦਵਾਜ ਦਾ ਖਤ ਮਿਲਿਆ। ਇਸ ਵਿੱਚ ਸਰੋਜਨੀ ਨੇ ਉਸ ਨੂੰ ਪਿਆਰੇ ਮੋਹਨ ਜੀ ਕਹਿ ਕੇ ਸੰਬੋਧਨ ਕੀਤਾ ਸੀ। ਉਸ ਦੱਸਿਆ ਕਿ ਉਸ ਦੀ ਛੁੱਟੀ ਪ੍ਰਵਾਨ ਹੋ ਗਈ ਹੈ। ਗਰਮੀਆਂ ਦੀਆਂ ਛੁੱਟੀਆਂ ਦੇ ਕੁਝ ਦਿਨ ਉਸ ਦਾ ਪੁੱਤਰ ਉਸ ਦੇ ਕੋਲ ਰਹੇਗਾ। ਇਸ ਤੋਂ ਬਾਅਦ ਉਹ ਉਸ ਨੂੰ ਦੇਹਰਾਦੂਨ ਆਪਣੇ ਮਾਪਿਆਂ ਕੋਲ ਛੱਡ ਦੇਵੇਗੀ, ਜਿਹੜੇ ਉਸ ਨੂੰ ਮਸੂਰੀ ਵਿੱਚ ਉਸੇ ਸਕੂਲ ਵਾਪਸ ਛੱਡ ਆਉਣਗੇ। ਹੁਣ ਅਗਸਤ ਮਹੀਨੇ ਦਾ ਅੱਧ ਚੱਲ ਰਿਹਾ ਸੀ। ਉਹ ਸਤੰਬਰ ਦੇ ਅੱਧ ਤੱਕ ਜਾਂ ਉਸ ਤੋਂ ਬਾਅਦ ਜਦੋਂ ਵੀ ਮੋਹਨ ਨੂੰ ਠੀਕ ਲੱਗਦਾ ਹੋਵੇ ਉਸ ਕੋਲ ਆ ਜਾਵੇਗੀ। ਉਹ ਰੇਵਾੜੀ ਵਿੱਚ ਆਪਣਾ ਫਲੈਟ ਆਪਣੇ ਕੋਲ ਰੱਖ ਰਹੀ ਸੀ, ਕਿਉਂਕਿ ਉਸ ਨੂੰ ਪਤਾ ਨਹੀਂ ਸੀ ਕਿ ਉਹ ਦਿੱਲੀ ਵਿੱਚ ਕਿੰਨੀ ਦੇਰ ਤੱਕ ਠਹਿਰੇਗੀ। ਆਪਣੇ ਖਤ ਦੇ ਅਖੀਰ ਵਿੱਚ ਉਹਨੇ ਲਿਖਿਆ ਸੀ, ਪਿਆਰ ਨਾਲ ਤੁਹਾਡੀ ਸਰੋਜ। ਉਹਦੇ ਦਸਤਖਤਾਂ ਹੇਠ ਇੱਕ ਸਤਰ ਹੋਰ ਲਿਖੀ ਹੋਈ ਸੀ, ਕਿਰਪਾ ਕਰਕੇ ਜਿੰਨੀ ਛੇਤੀ ਹੋ ਸਕੇ ਖਤ ਦਾ ਜਵਾਬ ਦੇਣਾ। ਇਸ ਸਾਰੇ ਸਿਲਸਿਲੇ ਬਾਰੇ ਆਪਣੇ ਕਿਸੇ ਦੋਸਤ ਨਾਲ ਵੀ ਗੱਲ ਨਾ ਕਰਨਾ।
ਹੱਥ ਲਿਖਤ ਮਰਦਾਨਾ ਕਿਸਮ ਦੀ ਤੇ ਮੋਟੀ-ਮੋਟੀ ਸੀ। ਮੋਹਨ ਨੇ ਸੋਚਿਆ ਕਿ ਕਿਤੇ ਇਹ ਤਾਂ ਨਹੀਂ ਕਿ ਬਾਹਰੋਂ ਬਾਹਰ ਮਦੈਗੀ ਦਾ ਪ੍ਰਗਟਾਵਾ ਕਰਦੀ ਹੋਵੇ, ਪਰ ਅੰਦਰੋਂ ਉਹ ਐਸੀ ਰੋਬਦਾਰ ਔਰਤ ਹੋਵੇ ਜਿਹੜੀ ਸਭ ਲੋਕਾਂ ਨਾਲ ਉਸ ਤਰ੍ਹਾਂ ਦਾ ਵਿਵਹਾਰ ਕਰਦੀ ਹੋਵੇ ਜਿਸ ਤਰ੍ਹਾਂ ਦਾ ਆਪਣੇ ਵਿਦਿਆਰਥੀਆਂ ਨਾਲ ਕਰਦੀ ਹੈ। ਮੋਹਨ ਨੇ ਖ਼ਤ ਦਾ ਜਵਾਬ ਉਸੇ ਸ਼ਾਮ ਦੇ ਦਿੱਤਾ। ਉਸ ਲਿਖਿਆ ਕਿ ਉਸਨੇ ਸਤੰਬਰ ਵਿੱਚ ਕੁਝ ਦਿਨ ਕਾਰੋਬਾਰ ਦੇ ਸਿਲਸਿਲੇ ਵਿੱਚ ਬਾਹਰ ਜਾਣਾ ਹੈ। ਜੇ ਉਹ ਅਕਤੂਬਰ ਦੇ ਪਹਿਲੇ ਹਫ਼ਤੇ ਆਵੇ ਤਾਂ ਠੀਕ ਰਹੇਗਾ। ਉਹ ਉਸ ਨੂੰ ਰੇਲਵੇ ਸਟੇਸ਼ਨ ਜਾਂ ਬੱਸ ਅੱਡੇ ਤੇ ਲੈਣ ਆਵੇਗਾ, ਬਸ਼ਰਤੇ ਉਹ ਆਪਣੇ ਆਉਣ ਦਾ ਸਹੀ ਸਮਾਂ ਦੱਸ ਦੇਵੇ। ਨਾਲ ਹੀ ਉਸਨੇ ਇਹ ਵੀ ਭਰੋਸਾ ਦਿਵਾਇਆ ਕਿ ਉਹ ਇਸ ਸਾਰੇ ਮਾਮਲੇ ਬਾਰੇ ਕਿਸੇ ਨੂੰ ਕੁਝ ਨਹੀਂ ਦੱਸੇਗਾ। ਇਸ ਖ਼ਤ ਦੇ ਅੰਤ ਵਿੱਚ ਉਸਨੇ ਲਿਖਿਆ, ਪਿਆਰ ਸਦਾ ਲਈ ਤੁਹਾਡਾ ਮੋਹਨ। ਅਗਲੇ ਹਫ਼ਤੇ ਦੌਰਾਨ ਉਸ ਨੂੰ ਕਈ ਹੋਰ ਔਰਤਾਂ ਦੇ ਵੀ ਖ਼ਤ ਮਿਲੇ ਜਿਨ੍ਹਾਂ ਵਿੱਚ ਉਸ ਦੀ ਪੇਸ਼ਕਸ਼ ਵਿੱਚ ਦਿਲਚਸਪੀ ਵਿਖਾਈ ਗਈ ਸੀ। ਇਹ ਦੂਰ-ਦੂਰ ਦੇ ਸ਼ਹਿਰਾਂ ਲਈ ਸਨ, ਜਿਵੇਂ ਕਿ ਕੋਇੰਬਟੂਰ, ਗੋਆ, ਵਿਸ਼ਾਖਾਪਟਨਮ, ਬੰਬਈ, ਹੈਦਰਾਬਾਦ, ਭੁਵਨੇਸ਼ਵਰ, ਕਲਕੱਤਾ ਤੇ ਗੁਹਾਟੀ। 5 ਖ਼ਤ ਵੱਖ-ਵੱਖ ਜਾਤਾਂ ਦੀਆਂ ਹਿੰਦੂ ਔਰਤਾਂ ਦੇ ਸਨ, 3 ਈਸਾਈਆਂ ਦੇ, ਇੱਕ ਪਾਰਸੀ ਦਾ ਤੇ ਇੱਕ ਮੁਸਲਮਾਨ ਦਾ। ਜਦੋਂ ਉਹਨੇ ਇਸ਼ਤਿਹਾਰ ਛਪਣ ਲਈ ਦਿੱਤਾ ਸੀ ਤਾਂ ਉਸ ਨੂੰ ਆਸ ਨਹੀਂ ਸੀ ਕਿ ਕੋਈ ਜਵਾਬ ਆਵੇਗਾ। ਹੁਣ ਹਾਲ ਇਹ ਸੀ ਕਿ 10 ਦਿਨਾਂ ਦੇ ਅੰਦਰ ਅੰਦਰ ਹੀ ਉਹਨੂੰ ਦੇਸ਼ ਦੇ ਵੱਖ-ਵੱਖ ਭਾਗਾਂ ਵਿੱਚੋਂ ਵੱਖ-ਵੱਖ ਧਰਮਾਂ ਨਾਲ ਸੰਬੰਧਿਤ 8 ਔਰਤਾਂ ਦੇ ਖ਼ਤ ਆ ਗਏ ਸਨ। ਉਹਨਾਂ ਵਿੱਚੋਂ ਬਹੁਤੀਆਂ ਤਲਾਕਸ਼ੁਦਾ ਸਨ ਜਾਂ ਆਪਣੇ ਪਤੀਆਂ ਤੋਂ ਅਲੱਗ ਰਹਿ ਰਹੀਆਂ ਸਨ। ਇੱਕ ਹਾਲੇ ਤੱਕ ਛੜੀ ਸੀ। ਸਾਰੀਆਂ ਹੀ ਪੜ੍ਹੀਆਂ ਲਿਖੀਆਂ ਸਨ ਤੇ ਨੌਕਰੀ ਕਰਦੀਆਂ ਸਨ। ਇਹ ਅਧਿਆਪਕਾਵਾਂ, ਨਰਸਾਂ, ਸਟੈਨੋ ਟਾਈਪਿਸਟਾਂ ਸਨ। ਜਿਹੜੀਆਂ ਤਸਵੀਰਾਂ ਉਹਨਾਂ ਨੇ ਭੇਜੀਆਂ, ਉਹਨਾਂ ਤੋਂ ਲੱਗਦਾ ਸੀ ਕਿ ਉਹ ਕਾਫੀ ਦਿਲਕਸ਼ ਸਨ। ਸਾਰੀਆਂ ਨੇ ਉਸ ਦੀ ਫੋਟੋ ਦੀ ਮੰਗ ਕੀਤੀ ਸੀ। ਉਹਨਾਂ ਸਾਰੀਆਂ ਨੂੰ ਇੱਕੋ ਜਵਾਬ ਭੇਜਿਆ, ਉਹ ਕੁਝ ਮਹੀਨਿਆਂ ਲਈ ਕਾਰੋਬਾਰ ਦੇ ਸਿਲਸਿਲੇ ਵਿੱਚ ਵਿਦੇਸ਼ ਜਾ ਰਿਹਾ ਤੇ ਜਿਉਂ ਹੀ ਪਰਤਿਆ ਉਹਨਾਂ ਨਾਲ ਸੰਪਰਕ ਕਰੇਗਾ। ਇਸ ਦੇ ਨਾਲ ਹੀ ਉਹਨੇ ਸਭ ਨੂੰ ਉਹੀ ਤਸਵੀਰ ਭੇਜ ਦਿੱਤੀ ਜਿਹੜੀ ਉਸਨੇ ਸਰੋਜਨੀ ਭਾਰਦਵਾਜ ਨੂੰ ਭੇਜੀ ਸੀ। ਉਹਨੇ ਇਹ ਸਾਰੀਆਂ ਚਿੱਠੀਆਂ ਆਪਣੇ ਮੇਜ਼ ਦੇ ਦਰਾਜ ਵਿੱਚ ਰੱਖ ਕੇ ਤਾਲਾ ਲਾ ਦਿੱਤਾ। ਹੁਣ ਉਹ ਆਪਣੇ ਉਸ ਨਵੇਂ ਜੀਵਨ ਦੀ ਉਡੀਕ ਵਿੱਚ ਸੀ ਜਿਸ ਦੀ ਉਸਨੇ ਯੋਜਨਾ ਬਣਾਈ ਸੀ। ਮੋਹਨ ਨੇ ਧੰਨੋ ਨਾਲ ਆਪਣੇ ਸਬੰਧ ਜਾਰੀ ਰੱਖੇ। ਹੁਣ ਹਫ਼ਤੇ ਵਿੱਚ ਇੱਕ ਵਾਰੀ ਜੋੜ ਹੁੰਦਾ, ਪਰ ਹੁਣ ਧੰਨੋ ਦੇ ਸਰੀਰ ਵਿੱਚ ਕੁਝ ਵੀ ਨਵਾਂ ਨਹੀਂ ਸੀ ਰਿਹਾ। ਧੰਨੋ ਨਾਲ ਸਹਿਵਾਸ ਦਾ ਆਨੰਦ ਆਉਂਦਾ ਸੀ, ਪਰ ਉਸ ਵਿੱਚ ਪਹਿਲੇ ਦਿਨਾਂ ਵਾਲੀ ਜੋਸ਼ ਦੀ ਭਾਵਨਾ ਨਹੀਂ ਸੀ ਰਹੀ। ਉਹਨੇ ਧੰਨੋ ਨੂੰ ਦੱਸਿਆ ਕਿ ਉਹਨੂੰ ਕੁਝ ਸਮੇਂ ਲਈ ਅਲੱਗ ਰਹਿਣਾ ਪਵੇਗਾ ਕਿਉਂਕਿ ਉਸ ਦਾ ਇੱਕ ਰਿਸ਼ਤੇਦਾਰ ਉਸ ਨਾਲ ਰਹਿਣ ਆ ਰਿਹਾ। ਧੰਨੋ ਨੇ ਸਾਫ਼ ਸ਼ਬਦਾਂ ਵਿੱਚ ਪੁੱਛਿਆ, ਆਦਮੀ ਜਾਂ ਔਰਤ? ਉਹਨੇ ਜਵਾਬ ਦਿੱਤਾ, ਔਰਤ। ਉਹ ਮੇਰੀ ਮਾਸੀ ਦੀ ਧੀ ਹੈ। ਉਹਦੀ ਦਿੱਲੀ ਬਦਲੀ ਹੋ ਗਈ ਹੈ ਤੇ ਉਨੀ ਦੇਰ ਤੱਕ ਇਸ ਘਰ ਵਿੱਚ ਰਹੇਗੀ ਜਦੋਂ ਤੱਕ ਉਹਨੂੰ ਰਹਿਣ ਲਈ ਥਾਂ ਨਹੀਂ ਮਿਲ ਜਾਂਦਾ। ਉਹ ਕਿੰਨੀ ਦੇਰ ਤੱਕ ਇੱਥੇ ਰਹੇਗੀ? ਮੈਨੂੰ ਕੁਝ ਪਤਾ ਨਹੀਂ, ਆਸ ਕਰਨੀ ਚਾਹੀਦੀ ਹੈ ਕਿ ਬਹੁਤੀ ਦੇਰ ਨਹੀਂ ਰਹੇਗੀ। ਇਹ ਕਹਿ ਕੇ ਉਹਨੇ ਉਹਦੇ ਨੱਕ ਉੱਤੇ ਚੁੰਮਿਆ ਤਾਂ ਕਿ ਉਹਨੂੰ ਤਸੱਲੀ ਹੋਵੇ ਕਿ ਉਸ ਦਾ ਪਿਆਰ ਘਟਿਆ ਨਹੀਂ ਹੈ। ਨਾਲ ਹੀ ਉਸ ਕਿਹਾ, ਮੈਂ ਪਹਿਲਾਂ ਵਾਂਗ ਹੀ ਤੈਨੂੰ ਪੈਸੇ ਦਿੰਦਾ ਰਹਾਂਗਾ। ਧੰਨੋ ਨੇ ਤੁਰੰਤ ਜਵਾਬ ਦਿੱਤਾ, ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈ। ਤੇਰੀ ਰਿਸ਼ਤੇਦਾਰ ਕਰਦੀ ਕੀ ਹੈ? ਉਹ ਪ੍ਰੋਫੈਸਰ ਹੈ, ਤੈਨੂੰ ਉਸ ਨਾਲ ਕੋਈ ਸਮੱਸਿਆ ਨਹੀਂ ਹੋਣ ਲੱਗੀ। ਧੰਨੋ ਦੀ ਤਸੱਲੀ ਨਹੀਂ ਸੀ ਹੋਈ। ਹੁਣ ਜਦੋਂ ਵੀ ਉਹ ਉਸ ਕੋਲ ਆਉਂਦੀ ਉਦੋਂ ਹੀ ਉਸ ਰਿਸ਼ਤੇਦਾਰ ਔਰਤ ਦੀ ਗੱਲ ਛੇੜ ਲੈਂਦੀ। ਇਸ ਔਰਤ ਦੇ ਆਉਣ ਨਾਲ ਧੰਨੋ ਦੇ ਆਪਣੇ ਮਾਲਕ ਨਾਲ ਪਿਆਰ ਵਿੱਚ ਵਿਘਨ ਪੈਣਾ ਸੀ। ਮੋਹਨ ਨੇ ਉਹਦੇ ਇਸ ਵਤੀਰੇ ਤੋਂ ਦੁਖੀ ਹੋ ਕੇ ਤਿੱਖੀ ਆਵਾਜ਼ ਵਿੱਚ ਕਿਹਾ ਸੀ, ਉਹਦੇ ਬਾਰੇ ਬਹੁਤੇ ਸਵਾਲ ਨਾ ਪੁੱਛ। ਧੰਨੋ ਚੁੱਪ ਕਰ ਗਈ ਤੇ ਉਸਨੇ ਮੁੜ ਇਸ ਵਿਸ਼ੇ ਉੱਤੇ ਕੋਈ ਗੱਲ ਨਾ ਕੀਤੀ। ਮੋਹਨ ਅਤੇ ਸਰੋਜਨੀ ਵਿਚਾਲੇ ਚਿੱਠੀਆਂ ਦਾ ਸਿਲਸਿਲਾ ਜਾਰੀ ਰਿਹਾ। ਦੋ ਵਾਰੀ ਉਸਨੇ ਰੇਵਾੜੀ ਤੋਂ ਉਸ ਨੂੰ ਟੈਲੀਫੋਨ ਵੀ ਕੀਤਾ। ਪਹਿਲੀ ਵਾਰੀ ਆਪਣੇ ਪੁੱਤਰ ਦੇ ਆਉਣ ਤੋਂ ਇੱਕ ਦਿਨ ਪਹਿਲਾਂ ਤੇ ਦੂਜੀ ਵਾਰੀ ਉਦੋਂ ਜਦੋਂ ਉਹ ਉਸ ਨੂੰ ਦੇਹਰਾਦੂਨ ਵਿੱਚ ਆਪਣੇ ਮਾਪਿਆਂ ਕੋਲ ਲੈ ਗਈ ਸੀ। ਉਸ ਦੱਸਿਆ ਕਿ ਰੇਲ ਗੱਡੀ ਰਾਹੀਂ ਆਏਗੀ ਕਿਉਂਕਿ ਉਸ ਕੋਲ ਦੋ ਭਾਰੀ ਸੂਟਕੇਸ ਹੋਣਗੇ। ਇੱਕ ਵਿੱਚ ਉਹਦੇ ਕੱਪੜੇ ਤੇ ਦੂਜੇ ਵਿੱਚ ਉਸ ਦੀਆਂ ਉਹ ਕਿਤਾਬਾਂ ਸਨ ਜਿਹੜੀਆਂ ਦਿੱਲੀ ਵਿੱਚ ਰਹਿੰਦਿਆਂ ਪੜ੍ਹਨਾ ਚਾਹੁੰਦੀ ਸੀ। ਉਸ ਲਿਖਿਆ ਸੀ ਕਿ ਮੋਹਨ ਨੂੰ ਖੁਦ ਰੇਲਵੇ ਸਟੇਸ਼ਨ ਤੇ ਨਹੀਂ ਆਉਣਾ ਚਾਹੀਦਾ ਕਿਉਂਕਿ ਉਸ ਦੀ ਇੱਕ ਸਹਿਕਰਮੀ ਉਹਦੇ ਨਾਲ ਸਫ਼ਰ ਕਰ ਰਹੀ ਹੋਵੇਗੀ। ਰੇਵਾੜੀ ਤੋਂ ਕਈ ਹੋਰ ਲੋਕ ਵੀ ਐਸੇ ਹੋਣਗੇ ਜਿਹੜੇ ਉਸ ਨੂੰ ਪਛਾਣ ਸਕਦੇ ਹਨ। ਉਹ ਟੈਕਸੀ ਰਾਹੀਂ ਉਹਦੇ ਘਰ ਪਹੁੰਚ ਜਾਏਗੀ। ਜੇ ਉਸ ਵੇਲੇ ਉਹ ਦਫ਼ਤਰ ਵਿੱਚ ਹੋਵੇ ਤਾਂ ਉਹ ਆਪਣੇ ਨੌਕਰਾਂ ਨੂੰ ਇਹ ਕਹਿ ਕੇ ਜਾਵੇ ਕਿ ਸਰੋਜਨੀ ਨੂੰ ਘਰ ਦੇ ਅੰਦਰ ਆਉਣ ਦੇਣ ਅਤੇ ਉਸ ਦਾ ਸਮਾਨ ਮਹਿਮਾਨਾਂ ਵਾਲੇ ਕਮਰੇ ਵਿੱਚ ਰੱਖ ਦੇਣ। ਆਉਂਦੇ ਸਾਰ ਹੀ ਉਹ ਉਸ ਨੂੰ ਫੋਨ ਕਰਕੇ ਆਪਣੇ ਆਉਣ ਦੀ ਸੂਚਨਾ ਦੇ ਦੇਵੇਗੀ। ਮੋਹਨ ਨੇ ਆਪਣੀ ਇਸ ਨਵੀਂ ਦੋਸਤੀ ਨੂੰ ਗੁਪਤ ਰੱਖਣ ਦੀਆਂ ਤਿਆਰੀਆਂ ਕੀਤੀਆਂ। ਉਹਨੇ ਆਪਣੇ ਟੈਲੀਫੋਨ ਨਾਲ ਮਸ਼ੀਨ ਲਾ ਦਿੱਤੀ ਜਿਹੜੀ ਉਸ ਦੇ ਬੱਚਿਆਂ ਤੋਂ ਆਉਣ ਵਾਲੇ ਟੈਲੀਫੋਨਾਂ ਨੂੰ ਰਿਕਾਰਡ ਕਰੇਗੀ। ਉਹਨੇ ਆਪਣੇ ਨੌਕਰਾਂ ਨੂੰ ਹਦਾਇਤ ਕੀਤੀ ਕਿ ਘੰਟੀ ਵੱਜਣ ਉੱਤੇ ਟੈਲੀਫੋਨ ਨੂੰ ਨਾ ਚੁੱਕਿਆ ਕਰਨ। ਭਾਵੇਂ ਘਰ ਵਿੱਚ ਕੋਈ ਕੁੱਤਾ ਨਹੀਂ ਸੀ, ਫਿਰ ਵੀ ਉਹ ਹਰ ਰੋਜ਼ ਆਪਣੇ ਬਾਹਰਲੇ ਦਰਵਾਜ਼ੇ ਨੂੰ ਤਾਲਾ ਲਾਇਆ ਕਰਦਾ ਸੀ। ਇਸ ਬਾਹਰਲੇ ਗੇਟ ਉੱਤੇ ਵੱਡੇ ਅੱਖਰਾਂ ਵਿੱਚ ਲਿਖਿਆ ਹੋਇਆ ਸੀ, ਕੁੱਤਿਆਂ ਤੋਂ ਬਚੋ। ਹੁਣ ਉਸਨੇ ਇਸ ਤੋਂ ਵੀ ਵੱਡੇ ਅੱਖਰਾਂ ਵਿੱਚ ਲਿਖ ਕੇ ਲਾ ਦਿੱਤਾ, ਪਹਿਲਾਂ ਸਮਾਂ ਲਏ ਬਿਨਾਂ ਕੋਈ ਮਿਲਣ ਨਾ ਆਵੇ। 1 ਅਕਤੂਬਰ ਦੀ ਸਵੇਰ ਉਹਨੇ ਆਪਣੇ ਮਹਿਮਾਨ ਵਾਲੇ ਕਮਰੇ ਦੀਆਂ ਸਾਰੀਆਂ ਚੀਜ਼ਾਂ ਤੇ ਨਜ਼ਰ ਮਾਰੀ। ਇਸ ਤੇ ਬਿਜਲੀ ਦੇ ਸਵਿੱਚਾਂ ਉੱਤੇ, ਏਅਰ ਕੰਡੀਸ਼ਨਰ ਉੱਤੇ, ਬਿਸਤਰੇ ਦੇ ਕਿਨਾਰੇ ਲੱਗੇ ਲੈਂਪ ਉੱਤੇ, ਸਿਰਹਾਣਿਆਂ ਦੇ ਕਵਰਾਂ ਉੱਤੇ ਤੇ ਚਾਦਰਾਂ ਉੱਤੇ। ਬਾਥਰੂਮ ਵਿੱਚ ਤਾਜ਼ਾ ਤੌਲੀਏ ਪਏ ਸਨ, ਸਾਬਣ ਦੀਆਂ ਨਵੀਆਂ ਟਿੱਕੀਆਂ ਸਨ, ਬੁਰਸ਼ ਤੇ ਟੁੱਥਪੇਸਟ ਸੀ, ਕੰਘੀ ਤੇ ਕਲੋਨ ਦੀ ਇੱਕ ਬੋਤਲ ਸੀ। ਸਭ ਕੁਝ ਇਸ ਤਰ੍ਹਾਂ ਸੀ ਜਿਸ ਤਰ੍ਹਾਂ 5 ਸਟਾਰ ਹੋਟਲ ਵਿੱਚ ਹੁੰਦਾ ਹੈ। ਦਫ਼ਤਰ ਜਾਣ ਤੋਂ ਪਹਿਲਾਂ ਉਹਨੇ ਮਹਿਮਾਨ ਵਾਲੇ ਕਮਰੇ ਦਾ ਏਅਰ ਕੰਡੀਸ਼ਨਰ ਚਾਲੂ ਕਰ ਦਿੱਤਾ। ਭਾਵੇਂ ਅਕਤੂਬਰ ਦਾ ਮਹੀਨਾ ਸੀ, ਪਰ ਦੁਪਹਿਰ ਵੇਲੇ ਕਾਫੀ ਗਰਮੀ ਹੋ ਜਾਂਦੀ ਸੀ। ਉਹਨੇ 5-500 ਦੇ 20 ਨੋਟ ਇੱਕ ਲਿਫਾਫੇ ਵਿੱਚ ਪਾਏ ਤੇ ਨਾਲ ਹੀ ਕਾਗਜ਼ ਉੱਤੇ ਲਿਖ ਕੇ ਇੱਕ ਚਿੱਟ ਉਸ ਵਿੱਚ ਪਾ ਦਿੱਤੀ। ਇਸ ਘਰ ਵਿੱਚ ਆਰਾਮ ਨਾਲ ਰਹੋ, ਤੁਹਾਡੇ ਲਈ ਕਾਰ ਮੌਜੂਦ ਰਹੇਗੀ। ਮੇਰਾ ਡਰਾਈਵਰ ਜੀਵਨ ਰਾਮ ਤੁਹਾਨੂੰ ਜਿੱਥੇ ਚਾਹੋ ਲੈ ਜਾਵੇਗਾ, ਖਰੀਦਦਾਰੀ ਲਈ, ਸ਼ਹਿਰ ਵੇਖਣ ਲਈ ਜਾਂ ਦੋਸਤਾਂ ਨੂੰ ਮਿਲਣ ਲਈ। ਉਹ ਸ਼ਾਮੀਂ 6 ਵਜੇ ਮੈਨੂੰ ਦਫ਼ਤਰੋਂ ਲਏਗਾ। ਰਸੋਈਏ ਨੂੰ ਕਹਿ ਦਿੱਤਾ ਕਿ ਤੁਹਾਨੂੰ ਸ਼ਾਕਾਹਾਰੀ ਭੋਜਨ ਕਰਾ ਦੇਵੇ, ਸਮਾਂ ਤੁਸੀਂ ਦੱਸਣਾ। ਜੇ ਤੁਸੀਂ ਘਰ ਹੋਵੋ ਤਾਂ ਸ਼ਾਮ ਦੀ ਚਾਹ ਵੀ ਤੁਹਾਨੂੰ ਉਹ ਪਿਆ ਦੇਵੇਗਾ। ਓਨੀ ਦੇਰ ਤੱਕ ਆਪਣਾ ਸਮਾਨ ਖੋਲ੍ਹੋ ਤੇ ਆਰਾਮ ਕਰੋ। ਬਸ ਮੈਨੂੰ ਦੱਸ ਦੇਣਾ ਕਿ ਸਭ ਕੁਝ ਠੀਕ ਠਾਕ ਹੈ। ਉਹਨੇ ਲਿਫਾਫਾ ਬੰਦ ਕੀਤਾ ਤੇ ਸਰਹਾਣੇ ਉੱਤੇ ਰੱਖ ਦਿੱਤਾ। ਫਿਰ ਉਸਨੇ ਤਾਲਾ ਲਾਇਆ ਅਤੇ ਚਾਬੀ ਜੀਵਨ ਰਾਮ ਨੂੰ ਦੇ ਦਿੱਤੀ। ਉਹ ਉਸ ਦਾ ਸਭ ਤੋਂ ਭਰੋਸੇਮੰਦ ਮੁਲਾਜ਼ਮ ਸੀ। ਉਸਨੇ ਹੀ ਮੇਮ ਸਾਹਿਬ ਦੇ ਆਉਣ ਉੱਤੇ ਉਸ ਦਾ ਸਵਾਗਤ ਕਰਨਾ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।